ਲੈ ਚੱਕ ਸਿਮਰ ਆ ਗਿਆ ਆਪਣਾ ਘਰ। ਤੇ ਸੂਟ ਸਾਟ ਐਂ ਕਰੀ ਬਾਅਦ ਚ ਕੱਢ ਲਈ ਚੰਗਾ।
ਹੂੰ।
ਅਗੇਰਾਂ ਤੂੰ ਕੱਪੜੇ ਕੁੱਪੜੇ ਬਦਲ ਲਾ। ਆਪਾਂ ਕੱਪੜਾ ਲੀੜਾ ਜਿਹੜਾ ਦਿੱਤਾ ਰਿਸ਼ਤੇਦਾਰੀਆਂ ਚ ਫੇਰ ਕੱਢ ਲਾਂਗੇ। ਉਹ ਬਾਪੂ ਬੈਠਾ, ਬਾਪੂ ਨੂੰ ਮਿਲ ਲਈਏ।
ਠੀਕ ਆ।
ਚੱਲ ਹੁਣ ਤੈਨੂੰ ਅਗਲੀਆਂ ਛੁੱਟੀਆਂ ਚ ਘੁਮਾ ਕੇ ਲਿਆਉਂਗਾ ਚੰਗਾ। ਹੋਰ ਆਇਆ ਸਿਮਰ।
ਮੱਥਾ ਟੇਕਿਆ ਬਾਪੂ ਜੀ।
ਜਿਉਂਦੀ ਰਹੋ। ਹੋਰ ਪੁੱਤ ਜਾਏ ਸਾਰੇ ਰਿਸ਼ਤੇਦਾਰੀਆਂ ਚ?
ਹਾਂਜੀ ਹਾਂਜੀ।
ਹਾਂ ਹਾਂ ਬਾਪੂ।
ਹੋਰ ਠੀਕ ਠਾਕ ਨੇ ਸਾਰੇ?
ਸਾਰੇ ਠੀਕ ਸੀ ਬਾਪੂ ਜੀ।
ਚਲੋ ਵਧੀਆ ਕਰਿਆ।
ਹੋਰ ਤੁਸੀਂ ਠੀਕ ਹੋਗੇ?
ਹਾਂ ਠੀਕ ਆ ਪੁੱਤ ਮੇਰਾ, ਬਹਿ ਜਾ ਪੁੱਤ।
ਹੋਰ ਬਾਪੂ ਵਧੀਆ ਸਿਹਤ ਆ? ਦਵਾਈ ਦੂਈ ਲਈ ਜਾਂਦਾ ਟਾਈਮ ਤੇ?
ਹਾਂ ਠੀਕ ਆ।
ਮੈਂ ਜਾਵਾਂ ਹੁਣ?
ਹਾਂ ਹਾਂ ਕੋਈ ਨਾ ਪੁੱਤ ਕਰ ਲੈ।
ਹਾਂ ਤੂੰ ਕੱਪੜੇ ਕੱਪੜੇ ਬਦਲ ਲਾ।
ਦਵਾਈ ਤਾਂ ਲਈ ਜਾਂਦਾ ਸੀ ਪੁੱਤ ਮੈਂ।
ਅੱਛਾ।
ਹਾਂ ਬਸ ਆ ਘੁੱਟ ਕੇ ਚਾਹ ਦੀ ਬਣਾ ਕੇ ਪੀਤੀ ਦੀ, ਹੁਣ ਮੈਂ ਚੱਲ ਪੀ ਲਾਂਦੇ ਆ।
ਅੱਛਾ ਚੱਲ ਅਸੀਂ ਆ ਗਏ ਹੁਣ, ਹਫਤਾ ਲੱਗ ਗਿਆ ਸਾਰੀ ਰਿਸ਼ਤੇਦਾਰੀ ਚ ਘੁਮਾਏ, ਨਾਲ ਤਾਂ ਇਹਦੀਆਂ ਰਿਸ਼ਤੇਦਾਰੀਆਂ ਜਾਏ, ਨਾਲੇ ਆਪਣੀਆਂ ਸਾਰੀਆਂ ਰਿਸ਼ਤੇਦਾਰੀਆਂ ਚ ਜਾਏ।
ਚੱਲ ਇਹ ਤਾਂ ਵਧੀਆ ਕਰਿਆ ਪੁੱਤ।
ਹੋਰ ਇਹਦਾ ਲੰਬਾ ਲਾਤਾ, ਹੁਣ 6 ਮਹੀਨੇ ਬਾਅਦ ਕਿਤੇ ਛੁੱਟੀ ਮਿਲੂਗੀ, ਫੇਰ ਦੁਬਾਰੇ ਜਾ ਕੇ ਆਵਾਂਗੇ।
ਹਾਂ ਹਾਂ। ਨਾ ਨਾ ਚੱਲ ਕੋਈ ਨਾ, ਵਧੀਆ ਕਰਿਆ ਤੈਂ ਤਾਂ। ਛੁੱਟੀ ਤਾਂ ਮਿਲੀ ਤੀ ਤੈਨੂੰ, ਵਧੀਆ ਕਰਿਆ ਨੇ ਮਿਲਿਆ ਲਿਆ ਇਹਨੂੰ।
ਹੋਰ ਹੋਰ ਹੋਰ।
ਹੂੰ, ਕਿੰਨੇ ਚਿਰ ਦੀ ਰਹਿ ਗਈ ਪੁੱਤ ਛੁੱਟੀ ਹੁਣ?
ਬਸ ਛੁੱਟੀ ਤਾਂ ਹੁਣ ਥੋੜੀ ਨੇੜੇ ਹੀ ਲੱਗੀ ਹੈਗੀ।
ਅੱਛਾ।
ਹਾਂ 17 ਤਰੀਕ ਨੂੰ ਜਾਣਾ।
ਅੱਛਾ ਅੱਛਾ।
ਹੂੰ।
ਚਲੋ ਕੋਈ ਨਾ।
ਚੱਲ ਠੀਕ ਆ ਬਾਪੂ, ਮੈਂ ਵੀ ਬਦਲਾਂ ਕੱਪੜੇ ਕੁੱਪੜੇ।
ਹਾਂ ਕੋਈ ਨਾ, ਬਦਲ ਲੈ ਪੁੱਤ।
ਹੋਰ ਲੋਅਰ ਜੀ ਪਾ ਲਾਂ, ਗਰਮੀ ਆ।
ਹਾਂ ਹਾਂ।
ਚੰਗਾ।
ਹੂੰ। ਗਰਮੀ ਬਹੁਤ ਹੋ ਰਹੀ ਹੈ, ਕੀ ਕਰੂਗਾ ਕੋਈ।
ਕਿਉਂ ਮੇਰੀ ਫੌਜਣ ਖੁਸ਼ ਆ? ਹੂੰ ਹੁਣ ਤਾਂ ਸਾਰੀ ਰਿਸ਼ਤੇਦਾਰੀ ਘੁਮਾ ਲਿਆਂਦੀਆਂ।
ਹਾਂਜੀ ਖੁਸ਼ ਤਾਂ ਹੈਗੀ ਆ।
ਹੁਣ ਬਸ ਮੈਂ ਸੱਤ ਕੁ ਦਿਨਾਂ ਤੱਕ ਜਾਣਾ ਹੈਗਾ, ਠੀਕ ਆ, ਡਿਊਟੀ ਤੇ ਦੁਬਾਰਾ ਮੇਰੇ ਛੁੱਟੀਆਂ ਪੂਰੀਆਂ ਹੋਣ ਵਾਲੀਆਂ ਨੇ।
ਉਹੀ ਸੋਚ ਕੇ ਤਾਂ ਮੈਂ ਉਦਾਸ ਹੋਈ ਪਈ ਹਾਂ।
ਹੋਰ ਉਦੋਂ ਬਾਅਦ ਤਾਂ ਫਿਰ ਤੈਨੂੰ ਪਤਾ 6 ਮਹੀਨੇ ਬਾਅਦ ਛੁੱਟੀ ਮਿਲੂਗੀ।
ਹੂੰ।
ਹੋਰ ਤਾਂ ਨਹੀਂ ਕਿਤੇ ਜਾਣਾ?
ਹੋਰ ਤਾਂ ਆਪਾਂ ਸਾਰੇ ਕਿਤੇ ਜਾਏ, ਪਰ ਮੇਰੇ ਭੂਆ ਕੋਲ ਜਾ ਕੇ ਆਉਣਾ ਸੀਗਾ ਆਪਾਂ।
ਖੰਡੇਬਾਦ ਵਾਲੀ ਭੂਆ ਕੋਲੇ?
ਹਾਂਜੀ।
ਚਲ ਕੋਈ ਨਾ, ਇਹ ਤਾਂ ਆਪਣੇ ਨੇੜੇ ਏਰੀਏ 'ਚ ਆ ਗਿਆ ਸਾਰਾ, 18 19 ਕਿਲੋਮੀਟਰ ਆ।
ਹੂੰ।
ਇਹ ਤਾਂ ਨਾਲੇ ਆਪਾਂ ਲਹਿਰੇ ਤੋਂ ਤੈਨੂੰ ਸੂਟ ਸਾਟ ਦਵਾ ਲਿਆਉਂਗਾ, ਨਾਲੇ ਹੋਰ ਸੌਦਾ ਪੱਤਾ ਲਿਆਵਾਂਗੇ, ਨਾਲ ਤੇਰੀ ਖੰਡੇਬਾਦ ਵਾਲੀ ਭੂਆ ਕੋਲੇ ਜਾਵਾਂਗੇ।
ਹਾਂਜੀ, ਜਦੋਂ ਤੱਕ ਤੁਸੀਂ ਇੱਥੇ ਹੁੰਦੇ ਹੋ ਚੱਲ ਨਾਲੇ ਮੇਰਾ ਦਿਲ ਲੱਗਿਆ ਰਹਿੰਦਾ ਵਾ।
ਹੂੰ।
ਨਾਲੇ ਜਿਹੜੀ ਚੀਜ਼ ਲੋੜ ਹੁੰਦੀ ਉਹ ਮਿਲ ਜਾਂਦੀ ਹੈਗੀ।
ਅੱਛਾ।
ਹੂੰ।
ਚੱਲ ਕੋਈ ਨਾ, ਇਹ ਵੀ ਤੇਰਾ ਸ਼ੌਂਕ ਪੂਰਾ ਕਰ ਦਾਂਗੇ।
ਹੂੰ।
ਹੋਰ ਦੱਸ, ਮੇਕਅਪ ਦਾ ਸਮਾਨ, ਤੇਰਾ ਗਹਿਣਾ ਗੱਟਾ, ਕੋਈ ਜੁੱਤੀ ਜੋੜਾ?
ਬਸ ਕੁਛ ਨਹੀਂ ਚਾਹੀਦਾ।
ਉਹਦੇ ਲਹਿਰੇ ਤੋਂ ਦਵਾ ਲਿਆਉ ਹਨਾ, ਚੱਲ ਕੋਈ ਵੀ ਚਾਹੀਦਾ ਹੋਇਆ। ਤੂੰ ਤਾਂ ਆਪਦੇ ਆਪ ਤਾਂ ਦੱਸਦੀ ਨਹੀਂ ਹੈ।
ਹੂੰ।
ਹੁਣ ਐ ਤੇਰਾ ਕਿਹੜਾ ਕੋਈ ਭਾਈ ਆ ਵੀ ਉਹ ਤੇਰਾ ਸ਼ੌਂਕ ਪੂਰਾ ਕਰ ਦੂ, ਸ਼ਾਪਿੰਗ ਕਰਾ ਲਿਓ। ਹੁਣ ਮੈਂ ਹੀ ਆ ਜਿਹੜੀ ਸ਼ਾਪਿੰਗ ਕਰਾਉਣੀ ਆ ਤੈਨੂੰ, ਜਦੋਂ 6 ਮਹੀਨੇ ਬਾਅਦ ਆਉਣਾ ਉਹਦੀ ਕਰਾਇਆ ਕਰੂੰ ਹਨਾ।
ਹੂੰ। ਹਾਂਜੀ।
ਹੋਰ ਦੱਸ।
ਬਸ ਠੀਕ ਆ।
ਚੱਲ ਏਦਾਂ ਕਰ, ਨਾਲ ਤਾਂ ਆਪਣੇ ਖੇਸ ਚੱਕ ਲਿਆ, ਨਾਲੇ ਦੁੱਧ ਚੱਕ ਲਿਆ।
ਅੱਛਾ। ਦੁੱਧ ਤਾਂ ਦੇਖੀ ਬਿੱਲੀ ਰੋੜ ਗਈ।
ਬਿੱਲੀ ਰੁੜ ਗਈ।
ਹੋਰ ਮੈਂ ਠੰਡਾ ਕਰਕੇ ਰੱਖਿਆ ਸੀਗਾ, ਮੈਂ ਕਿਹਾ ਚੱਲ ਬਾਅਦ ਚੋਂ ਫਰਿੱਜ 'ਚ ਰੱਖਦੀ ਹਾਂ। ਦੇਖਿਆ ਤੇ ਡੁੱਲਿਆ ਪਿਆ ਸਾਰਾ ਦੁੱਧ।
ਚੱਲ ਕੋਈ ਨਾ, ਅੱਜ ਬਿੱਲੀ ਦੇ ਕਰਮਾਂ 'ਚ ਸੀ ਦੁੱਧ ਫਿਰ।
ਚਲੋ ਮੈਂ ਕੰਬਲ ਲੈ ਕੇ ਆਵਾਂ ਚੱਕ ਕੇ ਫਿਰ।
ਹੂੰ?
ਕੰਬਲ ਲਿਆਵਾਂ ਚੱਕ ਕੇ।
ਹਾਂ, ਕੰਬਲ ਚੱਕ ਲਿਆ। ਮੈਂ ਇੱਕ ਹੋਰ ਕੀ ਕਹਿੰਦਾ ਸੀ,
ਕੀ ਕਹਿੰਦੇ ਸੀ?
ਉਹ ਮੇਰੇ ਖਿਆਲ 'ਚ ਨਹੀਂ, ਬਸ ਸਹੀ ਆ ਵੀ ਉਦੋਂ ਬਾਅਦ ਬਾਪੂ ਦੀ ਗੌਰ ਰੱਖੀ ਮੇਰੇ ਜਾਣ ਤੋਂ ਬਾਅਦ, ਹਨਾ? ਤੈਨੂੰ ਪਤਾ ਬਲੱਡ ਪ੍ਰੈਸ਼ਰ ਦਾ ਮਰੀਜ਼ ਆ ਬਾਪੂ।
ਹਾਂਜੀ ਹਾਂਜੀ।
ਤੇ ਬਾਕੀ ਚੱਲ ਕੋਈ ਜੇ ਖੁ- ਖੁਸ਼ਖਬਰੀ ਹੋਈ ਵਿਆਹ ਤੋਂ ਬਾਅਦ ਮੈਨੂੰ ਦੱਸ ਦੀ ਚੰਗਾ। ਹੁਣ ਆਪਣਾ ਤੈਨੂੰ ਪਤਾ 2 ਮਹੀਨੇ ਤਾਂ ਹੋਈ ਗਏ ਆਪਣੇ ਵਿਆਹ ਨੂੰ ਲਗਭਗ ਹੋਣ ਵਾਲੇ ਨੇ।
ਹੂੰ।
ਜੇ ਕੋਈ ਇੱਧਰੋਂ ਆਈ ਖੁਸ਼ਖਬਰੀ ਦੱਸ ਦੀ ਚੰਗਾ। ਹਜੇ ਬਾਕੀ ਅਗਲੇ ਮਹੀਨੇ ਤੱਕ ਪਤਾ ਲੱਗ ਜੂ।
ਚਲੋ ਠੀਕ ਆ।
ਹਾਂ, ਤੇ ਸਭ ਤੋਂ ਪਹਿਲਾਂ ਮੈਨੂੰ ਦੱਸਣਾ, ਮੇਰੇ ਨਾਲ ਸ਼ੇਅਰ ਕਰਨੀ ਗੱਲ, ਠੀਕ ਆ?
ਹਾਂਜੀ ਹਾਂਜੀ।
ਫਿਰ ਆਪਣੇ ਪਿੰਡ ਲੈਬੋਰਟਰੀ ਵਾਲਾ ਭੇਜ ਕੇ ਆਪਾਂ ਟੈਸਟ ਕਰਾ ਲਾਂਗੇ, ਘਰੋਂ ਲੈ ਜੂਗੇ ਚੰਗਾ, ਜੇ ਕੋਈ ਇਹੋ ਜਿਹੀ ਗੱਲਬਾਤ ਹੋਈ।
ਠੀਕ।
ਨਹੀਂ ਐ ਤਾਂ ਨਾ, ਚੱਲ ਅਗਲੀ ਛੁੱਟੀ ਸਹੀ, ਠੀਕ ਆ? ਅਹ ਸੰਗਦੀ ਆ ਇਹ ਚੀਜ਼ ਬਾਰੇ। ਹੁਣ ਮੈਨੂੰ ਕਿਹੜਾ ਚਾਹੀਦੀ ਨਹੀਂ ਔਲਾਦ ਤਾਂ ਸਭ ਨੂੰ ਬਹੁਤ ਪਿਆਰੀ ਹੁੰਦੀ ਆ।
ਹੂੰ ਹੋਰ ਕੀ, ਨਾਲੇ ਚੱਲ ਮੇਰਾ ਦਿਲ ਲੱਗਿਆ ਰਹੂਗਾ।
ਹੂੰ। ਹਾਂ, ਦੋ ਤੋਂ ਤਿੰਨ ਜੀ ਹੋ ਜਾਓਗੇ। ਹੈਂ?
ਹੂੰ। ਚਲ ਮੈਂ ਲੈ ਕੇ ਆਵਾਂ ਕੰਬਲ।
ਲਿਆ ਜੀ ਸੋਨਾ ਗਾ। ਹੂੰ।
ਤੇ ਸੋਣਾ ਹੀ ਹੈਗਾ ਹੁਣ ਆਪਾਂ ਨੇ।
ਲਿਆ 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 ਜਾ। ਨਾ ਦੁੱਧ ਤਾਂ ਚੱਲ ਬਿੱਲੀ ਰੁੜ ਗਈ, ਕੋਈ ਨੀ। ਲੈ ਫੌਜੀ ਖਿੱਚੀ ਤਿਆਰੀ ਜਾਣ ਦੀ, ਜਾਣਾ ਤਾਂ ਪੈਣਾ ਹੀ ਆ। ਚੂੜੇ ਵਾਲ ਨੂੰ ਛੱਡ ਕੇ ਜਾਣ ਨੂੰ ਜੀ ਤਾਂ ਕਰਦਾ ਨਹੀਂ, ਚੱਲ ਕੀ ਕਰੀਏ, ਮਜਬੂਰੀ ਆ। ਉਹਨੇ ਹੀ ਫਿਰ ਫੌਜੀ ਨਾਲ ਵਿਆਹ ਕਰਾਇਆ, ਇੰਨਾ ਕੁ ਵਿਛੋੜਾ ਤਾਂ ਝੱਲਣਾ ਹੀ ਪਊਗਾ, ਸਾਰੀਆਂ ਫੌਜਣਾਂ ਹੀ ਝੱਲਦੀਆਂ। ਪਰ ਯਾਰ ਮੈਨੂੰ ਵੀ ਔਖਾ ਨਾ।
ਕਰ ਲਈ ਤੁਸੀਂ ਤਿਆਰੀ?
ਹਾਂ, ਬਸ ਛੱਡ ਕੇ ਜਾਣਾ ਹੀ ਪੈਣਾ ਯਾਰ, ਦੇਸ਼ ਪਹਿਲਾਂ ਜ਼ਰੂਰੀ ਆ।
ਮੈਨੂੰ ਛੱਡ ਕੇ ਜਾਣ ਦੀ? ਹਾਲੇ ਤਾਂ ਆਪਣੇ ਵਿਆਹ ਨੂੰ ਹਾਲੇ ਮਹੀਨੇ ਹੀ ਹੋਇਆ, ਦੇਖ ਤੁਸੀਂ ਜਾ ਵੀ ਚਲੇ ਵੀ।
ਅੱਛਾ ਜੀ, ਫਿਰ ਨਾ ਜਾਵਾਂ, ਸਰਕਾਰੀ ਜੌਬ ਛੱਡਦਾ? ਹੂੰ।
ਮੈਂ ਤਾਂ ਨਹੀਂ ਕਹਿੰਦੀ ਵੀ ਤੁਸੀਂ ਨੌਕਰੀ ਛੱਡ ਦਿਓ।
ਸਾਡੀ ਜੌਬ ਨਹੀਂ, ਸਾਡੀ ਤਾਂ ਸੇਵਾ ਹੁੰਦੀ ਹੈ, ਤਾਂ ਹੀ ਤਾਂ ਕਹਿੰਦੇ ਨੇ ਬਈ ਮੁੰਡਾ ਇੰਡੀਅਨ ਆਰਮੀ 'ਚ ਸਰਵਿਸ ਕਰਦਾ ਗਾ। ਹੂੰ, ਤਾਂ ਹੀ ਸਰਵਿਸ ਕਹਿੰਦੇ ਹੈਗੇ, ਜੌਬ ਤਾਂ ਪ੍ਰਾਈਵੇਟ ਹੁੰਦੀ ਆ।
ਮੇਰਾ ਤਾਂ ਜੀਅ ਨਹੀਂ ਲੱਗਣਾ ਦੇਖੀ ਤੁਹਾਡੇ ਬਿਨਾਂ।
ਅੱਛਾ ਜੀ, ਫਿਰ ਮੇਰੇ ਨਾਲ ਵਗ ਚੱਲ, ਉੱਥੇ ਕੁਆਟਰਾਂ 'ਚ ਰਹਿ ਜੀ। ਹੈਂ?
ਲੈ ਜਾਓ, ਨਾਲ ਹੀ ਲੈ ਜਾਓ।
ਨਾਲ ਜਾਣਾ ਗਾ?
ਹੂੰ।
ਕੋਈ ਨਾ, ਮੈਂ ਅਗਲੀ ਵਾਰੀ ਅਰੇਂਜਮੈਂਟ ਕਰ ਦਾਂਗਾ। ਹਜੇ ਮੇਰੀ ਸ਼੍ਰੀਨਗਰ ਕਨੀ ਡਿਊਟੀ ਹੈ ਨਾ, ਜਦੋਂ ਪੰਜਾਬ 'ਚ ਆ ਗਈ ਗੁਰਦਾਸਪੁਰ ਜਾਂ ਪਠਾਨਕੋਟ, ਉਦੋਂ ਤੈਨੂੰ ਮੈਂ ਨਾਲ ਹੀ ਲੈ ਜਾਊਂਗਾ, ਕੁਆਟਰ 'ਚ ਉੱਥੇ ਲੈ ਲਾਂਗੇ, ਉੱਥੇ ਰਹਿ ਲਿਆ ਕਰੀਂ, ਠੀਕ ਆ?
ਸੱਚੀ ਕਹਿ ਰਹੇ ਹੋ ਤੁਸੀਂ?
ਹਾਂ ਜਾਨ, ਸੱਚੀ ਕਹਿ ਰਿਹਾ, ਤੇਰੀ ਸਹੁੰ ਲੱਗੇ। ਹੁਣ ਮੈਂ ਤੈਨੂੰ ਝੂਠ ਬੋਲਦਾ ਯਾਰ?
ਮੈਨੂੰ ਪ੍ਰੋਮਿਸ ਕਰੋ ਕਿ ਤੁਸੀਂ ਛੇਤੀ ਮੈਨੂੰ ਲਵੇ ਲੈ ਜਾਓ।
ਆਈ ਪ੍ਰੋਮਿਸ, ਅਗਲੀ ਵਾਰ ਮੈਂ ਤੈਨੂੰ ਲੈ ਜਾਊਂਗਾ ਜਦੋਂ ਮੇਰੀ ਬਦਲੀ ਪੰਜਾਬ ਦੀ ਹੋਗੀ, ਠੀਕ ਆ? ਮੇਰਾ ਪ੍ਰੋਮਿਸ ਰਿਹਾ ਤੇਰੇ ਨਾਲ। ਕਿੰਨਾ ਕੁ ਟਾਈਮ ਹੈ ਤੂੰ ਤੂੰ ਮੈਥੋਂ ਦੂਰ ਰਹੇਂਗੀ, ਹੈਂ?
ਤੇ ਬਾਕੀ ਕੋਈ ਨਾ, ਹੁਣ 6 ਮਹੀਨੇ ਤਾਂ ਛੁੱਟੀ ਮਿਲਦੀ ਨਹੀਂ, ਤੈਨੂੰ ਪਤਾ ਮੈਂ ਪਹਿਲਾਂ 2 ਮਹੀਨਿਆਂ ਦੀ ਛੁੱਟੀ ਲੈ ਕੇ ਆਇਆ ਸੀ ਵਿਆਹ ਵਾਸਤੇ।
ਹਾਂਜੀ।
ਹੁਣ ਛੁੱਟੀ ਪੂਰੀ ਹੋ ਗਈ ਤੇ ਕੋਈ ਨਾ, ਜਿੰਨੀ ਛੇਤੀ ਮੈਂ ਕੋਸ਼ਿਸ਼ ਕਰੂੰਗਾ ਵੀ ਛੇਤੀ ਛੁੱਟੀ ਮਿਲੇ। ਜੀ ਤਾਂ ਕਰਦਾ ਨਹੀਂ ਹਜੇ ਤੇਰੇ ਚੂੜੇ ਦਾ ਰੰਗ ਵੀ ਨਹੀਂ ਫਿੱਕਾ ਪਿਆ ਹਨਾ, ਵੀ ਤੈਨੂੰ ਛੱਡ ਕੇ ਜਾਵਾਂ। ਫਿਰ ਕੀ ਕਰਾਂ? ਮੁੱਢਲਾ ਕਰਤੱਵ ਆ ਮੇਰਾ ਦੇਸ਼ ਦੀ ਜ਼ਿੰਮੇਵਾਰੀ ਨਿਭਾਉਣਾ। ਜੇ ਅਸੀਂ ਬਾਰਡਰਾਂ ਤੇ ਬਹਿ ਕੇ ਦੇਸ਼ ਦੀ ਹਿਫਾਜ਼ਤ ਕਰਦੇ ਹਾਂ ਨਾ, ਲੋਕ ਤਾਂ ਹੀ ਚੈਨ ਦੀ ਨੀਂਦ ਸੌਂ ਸਕਦੇ ਨੇ, ਚਾਹੇ ਕੋਈ ਸਮਝੇ ਨਾ ਸਮਝੇ।
ਤੁਸੀਂ ਚਲੋ ਇਹ ਤਾਂ ਤੁਸੀਂ ਸਹੀ ਕਹਿ ਰਹੇ ਹੋਗੇ।
ਹੂੰ ਹੂੰ।
ਤੁਹਾਡਾ ਫਰਜ਼ ਹੈਗਾ ਉਹ ਤਾਂ ਨਿਭਾਉਣਾ ਹੀ ਪੈਣਾ ਗਾ।
ਚਲ ਹੁਣ ਮੇਰੀ ਟ੍ਰੇਨ ਦਾ ਟਾਈਮ ਹੋਇਆ ਪਿਆ, ਮੇਰਾ ਡੱਬਾ ਬੁੱਕ ਕੀਤਾ, ਉਹ ਬਾਹਰੇ ਮੁੰਡਾ ਆਇਆਗਾ ਜੱਸਾ, ਤੇ ਉਹ ਮੈਨੂੰ ਛੱਡ ਕੇ ਆਊਗਾ ਤੇ ਬਾਪੂ ਨੂੰ ਵੀ ਮਿਲਣਾ ਬਾਹਰ ਹਨਾ। ਬਸ ਤੂੰ ਇੱਦਾਂ ਕਰੀਂ, ਬਾਪੂ ਦਾ ਧਿਆਨ ਰੱਖੀਂ, ਤੈਨੂੰ ਪਤਾ ਬਾਪੂ ਦੀ ਦਵਾਈ ਚੱਲਦੀ ਹੈ ਹਨਾ ਬਲੱਡ ਪ੍ਰੈਸ਼ਰ ਦੀ, ਤੇ ਕਦੇ ਵੀ ਕੁਛ ਵੀ ਹੋ ਸਕਦਾ ਹਨਾ, ਬਾਕੀ ਤੈਨੂੰ ਆਪ ਪਤਾ ਗਾ, ਤੇ ਤੂੰ ਦਵਾਈ ਬੂਟੀ ਟਾਈਮ ਤੇ ਦੇ ਚੱਲੀ।
ਹਾਂਜੀ। ਕੋਈ ਗੱਲ ਨਹੀਂ।
ਬਾਕੀ ਹੁਣ ਪੁਰਾਣੇ ਜ਼ਮਾਨੇ ਨਹੀਂ ਚਿੱਠੀਆਂ ਵਾਲੇ, ਨਵਾਂ ਜ਼ਮਾਨਾ, ਵੀਡੀਓ ਕਾਲ ਕਦੋਂ ਮਰਜ਼ੀ ਕਰ ਲਿਆ ਕਰੀਂ।
ਚਲੋ ਤੁਸੀਂ ਮੈਨੂੰ ਟਾਈਮ 'ਤੇ ਫੋਨ ਕਰ ਲਿਆ ਕਰਿਓ।
ਬਾਕੀ ਤੇਰੀ ਫੋਟੋ ਹੈਗੀ ਆ ਮੇਰੇ ਫੋਨ 'ਚ, ਉਹਨੂੰ ਦੇਖ ਦੇਖ ਕੇ ਗੁਜ਼ਾਰਾ ਕਰੀ ਜਾ। ਹੂੰ
ਠੀਕ ਆ ਜੀ।
ਤੇਰੀਆਂ ਅੱਖਾਂ 'ਚ ਖੰਡ ਹੰਝੂ ਨਹੀਂ ਆਉਣੇ ਚਾਹੀਦੇ। ਮੈਨੂੰ ਖੁਸ਼ੀ ਖੁਸ਼ੀ ਭੇਜ ਤੂੰ ਇੱਕ ਫੌਜੀ ਦੀ ਬਹਾਦਰ ਫੌਜਣ, ਨਾ ਕਿ ਮੈਨੂੰ ਭੇਜਣ ਸਮੇਂ ਤੇਰੀਆਂ ਅੱਖਾਂ 'ਚ ਹੰਝੂ ਆਉਣ। ਇਹਦੇ ਨਾਲ ਹੁੰਦਾ ਕੀ ਆ ਕਿ ਬੰਦੇ ਦਾ ਮਨੋਬਲ ਡਿੱਗ ਜਾਂਦਾ। ਇੱਦਾਂ ਨੀ ਰੋਣਾ ਨੀ ਮੇਰੇ ਹਨਾ, ਇੱਦਾਂ ਨਹੀਂ ਕਰਨਾ। ਚੱਲ ਚੱਲੀਏ, ਰੋਣਾ ਨਹੀਂ, ਬਹਾਦਰ ਫੌਜਣਾ ਤੂੰ ਇੱਦਾਂ ਨਾ ਕਰ। ਜੇ ਫੌਜੀ ਫੌਜ 'ਚ ਸ਼ਹੀਦ ਵੀ ਹੋਏ ਨਾ, ਫੌਜਣਾਂ ਤਾਂ ਵੀ ਨਹੀਂ ਰੋਂਦੀਆਂ ਹੁੰਦੀਆਂ ਜਿਹੜੇ ਬਹਾਦਰ ਹੁੰਦੀਆਂ, ਕਿਉਂਕਿ ਉਹ ਕਹਿੰਦੀਆਂ ਕਿ ਸਾਡਾ ਜਿਹੜਾ ਮਨੋਬਲ ਆ, ਜਿਹੜਾ ਸਾਡੀ ਮਤਲਬ ਕਿ ਸਿਰ ਆ, ਉਹ ਮਾਣ ਨਾਲ ਉੱਚਾ ਹੋਇਆ ਕਿ ਮੇਰਾ ਫੌਜੀ ਦੇਸ਼ ਦੇ ਵਾਸਤੇ ਸ਼ਹੀਦ ਹੋਇਆਗਾ। ਠੀਕ ਆ, ਚੱਲੀਏ ਹੁਣ।
ਠੀਕ ਆ ਜੀ। ਜਾਣਾ ਤਾਂ ਪੈਣਾ ਹੀ ਆ।
ਚੱਲ ਆ ਜਾ, ਬਾਪੂ ਨੂੰ ਮਿਲਦੇ ਚੰਗਾ। ਘਬਰਾ ਨਾ ਤੂੰ, ਕੋਈ ਨਹੀਂ, ਮੈਂ ਛੇਤੀ ਆਉਂਗਾ। ਚੰਗਾ ਬਾਪੂ, ਛੁੱਟੀ ਮੇਰੀ ਪੂਰੀ ਹੋ ਗਈ, ਮੈਂ ਜਾਨਾ ਫਿਰ।
ਚੱਲਿਆ ਪੁੱਤ।
ਹਾਂ, ਬਾਹਰੇ ਉਹ ਜੱਸੀ ਖੜਾ ਗੱਡੀ ਆ।
ਅੱਛਾ।
ਹਾਂ ਚੱਲ ਬਾਪੂ, ਹੁਣ ਸਾਰੀ ਜ਼ਿੰਮੇਵਾਰੀ ਤੇਰੇ ਸਿਰ ਤੇ ਆ, ਸਿਮਰਨ ਦੇ ਸਿਰ ਤੇ, ਤੁਸੀਂ ਘਰ ਦਾ ਧਿਆਨ ਰੱਖਣਾ, ਠੀਕ ਆ? ਸਿਮਰਨ ਨੂੰ ਮੈਂ ਤੇਰੀ ਦ- ਦਵਾਈ ਸਮਝਾ ਗਿਆ, ਤੈਨੂੰ ਟਾਈਮ ਨਾਲ ਦਵਾਈ ਦੇਈ ਚੱਲੂ, ਠੀਕ ਆ?
ਕੋਈ ਨਾ ਕੋਈ ਨਾ ਪੁੱਤ ਜਮਾ ਕੋਈ ਨਾ ਕੋਈ ਨਾ ਪੁੱਤ ਤੂੰ ਫਿਕਰ ਨਾ ਕਰ ਮਗਰ ਦੀ।
ਬਸ ਜ਼ਮੀਨ ਦਾ ਠੇਕਾ ਠੂਕਾ ਫੜ ਲਿਓ।
ਕੋਈ ਨਾ ਕੋਈ ਨਾ।
ਹਾਂ, ਜ਼ਮੀਨ ਆਪਣੀ ਵਧੀਆ ਰੇਟ ਚਲੋ ਚੜ੍ਹ ਗਈ।
ਹਾਂ ਜ਼ਮੀਨ ਤਾਂ ਚੱਲ ਠੀਕ ਲੱਗ ਗਈ।
ਅੱਧਾ ਠੇਕਾ ਹੁਣ ਦੇ ਦੇਣਗੇ, ਅੱਧਾ ਗਾਹਾਂ ਜੀਰੀ ਨੂੰ ਆ ਜਾਊਗਾ।
ਅੱਛਾ।
ਹਾਂ, ਆਏ ਸਾਲ ਇਹਨਾਂ ਨੂੰ ਦੇ ਦਿਆ ਕਰਾਂਗੇ, ਇਹ ਬੰਦੇ ਵਧੀਆ ਨੇ। ਦੂਜੇ ਪੈਸੇ ਨੂੰ ਥੋੜ੍ਹਾ ਜਿਹਾ ਕਾਨਮੀਨ ਜੀ ਕਰ ਜਾਂਦੇ ਸੀ ਵੀ ਲਾਰਾ ਲੱਪਾ ਕਰੀ ਜਾਂਦੇ। ਇਹ ਬੰਦੇ ਵਧੀਆ ਨੇ ਨਾ, ਰੇਟ ਵਧੀਆ, ਬਹੱਤਰ ਹਜ਼ਾਰ ਨੂੰ ਚੜ੍ਹ ਗਈ ਐਤਕੀ ਜ਼ਮੀਨ ਸੀ ਜਿਹੜੀ ਸਾਰੀ।
ਠੀਕ ਹੈ।
ਹਾਂ, ਹੁਣ ਛੱਤੀ ਹਜ਼ਾਰ ਰੁਪਏ ਕਿੱਲੇ ਦਾ ਦੇਣਗੇ, ਛੱਤੀ ਹਜ਼ਾਰ ਗਾਹਾਂ ਦੇ ਦੇਣਗੇ।
ਅੱਛਾ ਅੱਛਾ। ਪੈ ਗਿਆ ਹੋਣਾ?
ਹਾਂ ਹਾਂ, ਮੈਂ ਕਹਿ ਗਿਆ ਇੱਕ ਅੱਧੇ ਦਿਨ ਚ ਫੜਾ ਜਾਣਗੇ ਬਸ।
ਅੱਛਾ ਅੱਛਾ।
ਹਾਂ ਚੱਲ ਚੰਗਾ ਬਾਪੂ, ਫਿਰ ਬਾਹਰੇ ਗੱਡੀ ਵਾਲੇ ਡਿੱਕਿਆਂ ਦਾ, ਮੇਰੀ ਟ੍ਰੇਨ ਦਾ ਟਾਈਮ ਆ, ਜਾਖਲ ਤੋਂ ਚੜ੍ਹਨਾ ਗਾ।
ਚੰਗਾ। ਚੰਗਾ ਪੁੱਤ ਚੰਗਾ।
ਹਾਂ ਚੱਲ ਠੀਕ ਆ ਸਿਮਰਨ।
ਠੀਕ ਹੈ।
ਆਪਣਾ ਖਿਆਲ ਰੱਖਿਓ।
ਹਾਂ ਹਾਂ, ਕੋਈ ਚੱਕਰ ਨਹੀਂ, ਤੂੰ ਫਿਕਰ ਨਾ ਕਰ, ਬਾਪੂ ਦਾ ਧਿਆਨ ਰੱਖੀ ਚੰਗਾ। ਚੱਲ ਠੀਕ ਆ।
ਹੋਰ ਵੀ ਸੁਖਦੀਪ?
ਵਧੀਆ ਬਾਈ ਤੂੰ ਦੱਸ।
ਉਹ ਇੱਕ ਮੈਂ ਕਹਿੰਦਾ ਸੀ ਇਹਨਾਂ ਨਾਲ ਸੁੱਖੀ ਵਗ ਗਿਆ।
ਹਾਂ ਉਹ ਵਗ ਗਿਆ।
ਕਿੰਨੇ ਕੁ ਦਿਨ ਹੋ ਗਏ?
ਹੁਣੀ ਇੱਕ ਦੋ ਦਿਨ ਹੀ ਹੋਏ ਨੇ।
ਅੱਛਾ।
ਹਾਂ।
ਤੂੰ ਇੱਧਰ ਕਿੱਧਰ ਆ?
ਮੈਂ ਅੱਗੇ ਜਾਂਦਾ ਸੀ।
ਆ ਜਾ ਇਹਨਾਂ ਦੇ ਘਰੇ ਚੱਲੀਏ।
ਨਾ ਇਹਨਾਂ ਦੇ ਘਰੇ ਕੀ ਕਰਾਂਗੇ।
ਉਹ ਆ ਜਾ ਸੁੱਖੀ ਵਾਲੇ ਬਹੂ ਬਹੁਤ ਘੈਂਟ ਹੈ।
ਫੇਰ।
ਆ ਜਾ ਕਰਕੇ ਹੀ ਅੱਖਾਂ ਤੱਤੀਆਂ।
ਉਹ ਨਾ ਨਾ ਅੱਖਾਂ ਦਿੱਤੀਆਂ ਤੇ ਚੱਪਲਾਂ ਨਾ ਖਾ ਲਈਏ।
ਕਾ ਨੂੰ ਖਾਂਦੇ ਆ ਤੂੰ ਆ ਚੱਲੀਏ।
ਨਾ ਨਾ ਮੈਂ ਜਾਨਾ ਮੈਂ ਅੱਗੇ ਜਾਂਦਾ ਤੂੰ ਚੱਲ ਤੂੰ ਜਾ ਹਾਂ।
ਇੱਧਰ ਅੱਛਾ ਚੱਲ ਫਿਰ ਮੈਂ ਜਾ ਕੇ ਆਨਾ।
ਚੱਲ ਠੀਕ ਹੈ ਮੈਂ ਜਾਂਦਾ ਹਾਂ ਹਾਂ ਠੀਕ ਹੈ।
ਆਂਦੇ ਹੀ ਮਿਲਦੇ ਆਪਾਂ। ਠੀਕ ਹੈ ਚੰਗਾ। ਸੁੱਖੀ। ਸੁ-
ਹਾਂਜੀ ਕੌਣ?
ਹੋਰ ਭਾਬੀ ਠੀਕ ਹੋ?
ਹਾਂਜੀ ਠੀਕ ਆ।
ਮੈਂ ਸੁੱਖੀ ਦਾ ਯਾਰ ਦੋਸਤ ਆ ਉਧਰ ਪਰਲੇ ਵਿਹੜੇ ਚੋਂ।
ਅੱਛਾ ਜੀ।
ਸੁੱਖੀ ਨੂੰ ਮਿਲਣਾ ਦੀ ਕਰੀ ਹੈ ਸੁੱਖੀ?
ਉਹ ਤਾਂ ਡਿਊਟੀ ਚਲੇ ਗਏ।
ਡਿਊਟੀ ਚਲੇ ਗਏ?
ਹਾਂਜੀ।
ਬਾਪੂ ਫਿਰ ਕਰੀਏ?
ਹਾਂ ਉਹ ਤਾਂ ਘਰੇ ਹੀ ਹੈ, ਕੀ ਕੰਮ ਸੀਗਾ?
ਮਿਲਣਾ ਦੀ ਮੈਂ ਤਾਂ ਕੰਮ ਤੀ ਮੈਨੂੰ।
ਕੋਈ ਗੱਲ ਨਹੀਂ ਆ ਜਾਓ।
ਹੋਰ ਬਾਪੂ? ਸਤਿ ਸ੍ਰੀ ਅਕਾਲ ਬਾਪੂ।
ਕਾਲਾ। ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ।
ਹਾਂ ਬਾਪੂ। ਹੋਰ ਠੀਕ ਹੈ ਬਾਪੂ?
ਹਾਂ ਠੀਕ ਆ, ਕਿੱਧਰ ਫਿਰਦਾ ਹੈ?
ਕਿਧਰੇ ਨਹੀਂ ਮੈਂ ਤਾਂ ਉਰੀ ਆਇਆ ਤੀ ਸੁੱਖੀ ਵਗ ਗਿਆ ਬਾਈ।
ਹਾਂ ਸੁੱਖੀ ਦਾ ਵਗ ਗਿਆ ਡਿਊਟੀ ਤੇ।
ਮੈਨੂੰ ਕਹਿੰਦਾ ਸੀ ਕਹਿੰਦਾ ਮੈਂ ਤੈਨੂੰ ਮਿਲ ਕੇ ਜਾਊਂਗਾ। ਕਦੋਂ ਗਿਆ?
ਕਈ ਦਿਨ ਹੋ ਗਏ ਗਏ ਨੂੰ ਤਾਂ।
ਅੱਛਾ।
ਮਹੀਨੇ ਕੁ ਦੀ ਛੁੱਟੀ ਆਈ ਸੀ, ਤੈਨੂੰ ਪਤਾ ਤਾਂ ਹੈਗਾ।
ਅੱਛਾ। ਮੈਨੂੰ ਕਹਿੰਦਾ ਸੀ ਕਹਿੰਦਾ
ਉਹ ਕਿਤੇ ਰਿਸ਼ਤੇ ਰਿਸ਼ਤੇਦਾਰੀਆਂ 'ਚ ਫਿਰਦਾ ਰਿਹਾ ਉਹ।
ਅੱਛਾ।
ਹਾਂ ਸਿਮਰ ਨੂੰ ਲੈ ਕੇ ਰਿਸ਼ਤੇਦਾਰੀਆਂ 'ਚ ਫਿਰੀ ਗਿਆ ਉਹ, ਕਿਤੇ ਭੁੱਲ ਭੱਲ ਗਿਆ ਬਸ ਛੁੱਟੀਆਂ 'ਚ ਟਾਈਮ ਹੀ ਨਹੀਂ ਤੇ ਉਹਦੇ ਲਵੇ। ਉਹ ਤਾਂ ਖੜੀ ਨਹੀਂ ਇੱਕ ਦਿਨ ਵੀ ਘਰੇ, ਉਹਦਾ ਛੁੱਟੀ ਦਾ ਹੀ ਪਤਾ ਲੱਗ ਗਿਆ ਵੀ ਲੰਘ ਗਿਆ।
ਅੱਛਾ। ਮੈਨੂੰ ਕਹਿੰਦਾ ਸੀ ਕਹਿੰਦਾ ਆ ਕੇ ਜਾਈ ਮੈਂ ਅੱਜ ਮੈਂ ਕਿਹਾ ਕਿਤੇ ਘਰੀ ਹੋਣਾ।
ਨਾ ਨਾ।
ਅੱਛਾ।
ਹਾਂ।
ਜ਼ਮੀਨ ਜਮੂਨ ਦੇਤੀ ਫਿਰ ਠੇਕੇ ਤੇ?
ਹਾਂ ਜ਼ਮੀਨ ਤਾਂ ਦੇ ਦੇ ਕਿਤੇ ਸੁੱਖੀ ਦੇ ਕੇ ਗਿਆ ਉਹ, ਪਤਾ ਨੀ ਪਹਿਲਾਂ ਵਾਲੇ ਬੰਦਿਆਂ ਨੂੰ ਨਹੀਂ ਹੋਰ ਨੂੰ ਦੇ ਕੇ ਗਿਆ, ਕਹਿੰਦਾ ਉਹ ਬੰਦੇ ਵਧੀਆ ਨੇ।
ਹਾਂ ਉਹ ਕਹਿੰਦਾ ਤੀ ਕਹਿੰਦਾ ਪੈਸੇ ਟਕੇ ਚ ਲੇਟ ਚੱਲਦੇ ਨੇ।
ਹੂੰ ਹੂੰ ਨਾ ਠੀਕ ਨੇ ਕਹਿੰਦਾ ਵੀ ਬਹੱਤਰ ਹਜ਼ਾਰ ਨੂੰ ਲੱਗ ਗਈ ਨਾਲੇ ਜ਼ਮੀਨ ਵਧੀਆ ਪੈਸਿਆਂ ਤੇ।
ਕਹਿੰਦਾ ਟਾਈਮ ਤੇ ਨਹੀਂ ਭਿੜਦੇ। ਅੱਛਾ।
ਹੂੰ।
ਹੋਰ ਕੋਈ ਕੰਮ ਕਾਰ ਦੀ ਲੋੜ ਹੋਵੇ ਦੱਸ ਦੀ।
ਹੂੰ।
ਕੰਮ ਕਾਰ ਦੀ ਕੋਈ ਨਾ ਪੁੱਤ ਜੇ ਦੱਸ- ਲੋੜ ਹੋਈ ਦੱਸ ਦਾਂਗੇ।
ਅੱਛਾ।
ਹੂੰ ਕੰਮ ਕਾਰ ਦਾ ਕੋਈ ਚੱਕਰ ਨਹੀਂ ਹਲੇ ਤਾਂ ਕੋਈ ਲੋੜ ਨਹੀਂ ਹੈਗੀ।
ਕੋਈ ਰਾਤ ਬਰੇ ਬਰੇਤੇ ਗੱਡੀ ਗੁੱਡੀ ਦੀ ਲੋੜ ਪਵੇ ਕਹਿੰਦਾ ਦੱਸ ਦੀਂ ਚੰਗਾ।
ਕੋਈ ਨਾ ਕੋਈ ਨਾ ਕੋਈ ਨਾ।
ਫੋਨ ਮਾਰਦੀ ਅੱਧੀ ਰਾਤ ਬੇਸ਼ੱਕ।
ਕੋਈ ਨਾ ਕੋਈ ਨਾ।
ਹਾਂ।
ਮੇਰੇ ਮੁੰਡੇ ਵਰਗੇ ਆ ਤੂੰ ਵੀ।
ਹਾਂ ਕੋਈ ਨਾ।
ਹੂੰ, ਪਰ ਐਂ ਵੀ ਚੱਲ ਸੁੱਖੀ ਜਦੋਂ ਵਗ ਜਾਂਦਾ ਘਰੇ ਜੀ ਤਾਂ ਨੀ ਲੱਗਦਾ ਹੈਗਾ।
ਹਾਂ ਜੀ ਤਾਂ ਕਿੱਥੇ ਲੱਗਦਾ ਫਿਰ।
ਹੂੰ, ਕੱਲਾ ਕੱਲਾ ਮੁੰਡਾ ਹੈ ਖਾਊ ਵੱਢੂ ਕਰਦਾ ਘਰ ਨੂੰ ਬਸ ਦੋ ਜਾਣੇ ਆ।
ਹੂੰ।
ਇਹ ਵੀ ਨਹੀਂ ਜੀ ਲਾਉਂਦੀ ਹੈਗੀ ਵਿਚਾਰੀ।
ਚੱਲ ਕੋਈ ਨਾ ਲਵਾ ਦਾਂਗੇ।
ਹੂੰ ਹੁਣ ਲੱਗਦਾ।
ਜੀ ਵਾਲੀ ਕੀ ਚੱਲ ਚੰਗਾ ਬਾਪੂ ਕੋਈ ਨਾ ਫਿਰ ਫੋਨ ਕਰਦੀਂ ਜੇ ਰਾਤ ਬਰਾਤੇ ਲੋੜ ਪਈ।
ਕੋਈ ਕੋਈ ਨਾ ਕੋਈ ਨਾ।
ਚੰਗਾ ਬਾਪੂ ਫਿਰ।
ਚੰਗਾ।
ਚੰਗਾ ਭਰਜਾਈ ਫਿਰ ਜੇ ਕਿਸੇ ਚੀਜ਼ ਦੀ ਲੋੜ ਪਈ ਫੋਨ ਕਰਦੀਂ।
ਕੋਈ ਗੱਲ ਨਹੀਂ।
ਹਾਂ ਰਾਤ ਬਰਾਤੇ ਚੰਗਾ।
ਇਹ ਪਤਾ ਨਹੀਂ ਕੌਣ ਸੀ ਠਰਕੀ ਜਾਂ ਕਿਵੇਂ ਅੱਖਾਂ ਫੜ ਫੜ ਦੇਖਦਾ ਸੀਗਾ। ਜਿਵੇਂ ਕਦੇ ਕੁੜੀ ਨਹੀਂ ਦੇਖੀ ਇਹਨੇ। ਬਾਪੂ ਜੀ ਨੂੰ ਪੁੱਛਦੀ ਆ ਇਹਦੇ ਬਾਰੇ ਕੌਣ ਹੈ ਇਹ? ਬਾਪੂ ਜੀ
ਹਾਂ ਪੁੱਤ।
ਇਹ ਮੁੰਡਾ ਕੌਣ ਸੀਗਾ?
ਇਹ ਮੁੰਡਾ ਤਾਂ ਪਰਲੇ ਵਿਹੜੇ 'ਚ ਸੀ ਪੁੱਤ ਕਾਲਾ ਜੰਟ ਹੈਗਾ।
ਅੱਛਾ।
ਹਾਂ ਸੁੱਖੀ ਦਾ ਦੋਸਤ ਸੀ। ਉਹ ਤਾਂ ਲੰਘਦਾ ਹੁਣ ਉਰੋਂ ਦੀ ਚੱਲ ਆ ਗਿਆ ਕਹਿੰਦਾ ਚੱਲ ਪਤਾ ਸਤਾ ਲੈ ਜਾਣਾ ਤਾਂ। ਤੇ ਨਾਲੇ ਕਹਿੰਦਾ ਜੇ ਲੋੜ ਲੂੜ ਹੋਈ ਕਿਸੇ ਕੰਮ ਦੀ ਦੱਸ ਦਿਓ।
ਮੈਨੂੰ ਤਾਂ ਉਹਦੀ ਨਿਗਾਹ ਜੀ ਠੀਕ ਨਹੀਂ ਲੱਗਦੀ ਸੀਗੀ।
ਉਹ ਨਾ ਨਾ ਪੁੱਤ ਉਹ ਤਾਂ ਦੋਸਤ ਹੈ ਉਹਦਾ ਇਹੋ ਜਿਹਾ ਹੁੰਦਾ ਨਹੀਂ ਹੈਗਾ ਉਹ। ਠੀਕ ਹੈ ਮੁੰਡਾ। ਤੈਨੂੰ ਭੁਲੇਖਾ ਪਿਆ।
ਚਲੋ ਕੋਈ ਨਾ। ਚਲੋ ਤੁਸੀਂ ਰੋਟੀ ਰੂਟੀ ਖਾ ਲਈ ਸੀ ਬਾਪੂ ਜੀ?
ਕੋਈ ਨਾ ਖਾ ਲਾਂਗੇ ਦਸ ਕੁ ਮਿੰਟ ਭੁੱਖ ਜਿਹੀ ਨਹੀਂ ਹੈਗੀ ਹਲੇ। ਬਣਾ ਕੇ ਰੱਖ ਲੈਂਦੇ ਫਿਰ ਖਾ ਲਾਂਗੇ।
ਚਲੋ ਠੀਕ ਆ ਮੈਂ ਬਣਾ ਦਿੰਦੀ ਜਦੋਂ ਫਿਰ ਤੁਸੀਂ ਕਹਿ ਕਹੋਗੇ ਫਿਰ ਬਣਾ ਦਿੰਦੀ ਹਾਂ ਮੈਂ ਠੀਕ ਆ?
ਹਾਂ ਹਾਂ ਕੋਈ ਨਾ।
ਚਲੋ ਠੀਕ ਹੈ। ਕਿੰਨੇ ਦਿਨ ਹੋ ਗਏ ਦੇਖੀ ਫੋਨ ਵੀ ਨਹੀਂ ਕੀਤਾ ਉਹਨਾਂ ਨੇ ਇੱਕ ਵਾਰ ਚਾਲ ਵੀ ਨਹੀਂ ਕੀਤਾ ਮੈਨੂੰ। ਮੈਨੂੰ ਲੱਗਦਾ ਬਿਜ਼ੀ ਹੋਣਗੇ ਤਾਂ ਹੀ ਨਹੀਂ ਫੋਨ ਕਰ ਪਾਏ। ਚਲ ਮੈਂ ਖੁਦ ਹੀ ਕਰਕੇ ਦੇਖ ਲੈਂਦੀ ਹਾਂ ਜੇ ਫ੍ਰੀ ਹੋਏ ਤਾਂ ਚੱਕ ਲੈਣਗੇ। ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਮੇਰੀ ਫੌਜਣ ਦਾ ਕੀ ਹਾਲ ਚਾਲ ਆ?
ਹਾਂਜੀ ਵਧੀਆ ਤੁਸੀਂ ਦੱਸੋ ਕਿਵੇਂ ਹੋ ਠੀਕ ਹੋ?
ਬਹੁਤ ਵਧੀਆ ਬਹੁਤ ਵਧੀਆ। ਤੂੰ ਦੱਸ।
ਕੀ ਗੱਲ ਭੁੱਲ ਗਏ ਜਾ ਕੇ ਮੈਨੂੰ?
ਓਹੋ ਨਹੀਂ ਯਾਰ ਥੋੜ੍ਹਾ ਜਿਹਾ ਥੋੜ੍ਹੇ ਹਾਲਾਤ ਹੀ ਇਹੋ ਜਿਹੇ ਹੁੰਦੇ ਨੇ ਤੈਨੂੰ ਪਤਾ ਇੱਥੇ। ਨਹੀਂ ਟਾਈਮ ਲੱਗਿਆ ਹੋਰ ਕਿਵੇਂ ਜੀ ਲੱਗ ਗਿਆ ਤੇਰਾ?
ਜੀ ਤਾਂ ਲੱਗਿਆ ਨਹੀਂ ਹੈਗਾ ਪਰ ਕੀ ਕਰਾਂ ਹੁਣ ਆਉਣਾ ਹੀ ਪੈਣਾ ਤੁਹਾਡੀ ਯਾਦਾਂ ਦੇ ਸਹਾਰੇ।
ਚਲੋ ਆਪਣੇ ਵਿਆਹ ਵਾਲੀ ਐਲਬਮ ਦੇਖ ਲਿਆ ਕਰ ਹੋਰ ਕੀ ਆ ਜਦੋਂ ਯਾਦ ਯਾਦ ਜੀ ਆਉਂਦੀ ਹੈ ਹੈਂ।
ਹਾਂਜੀ।
ਹੋਰ ਇਹੀ ਯਾਦਾਂ ਹੁੰਦੀਆਂ ਕਦੇ ਫੋਟੋਆਂ ਦੇਖ ਲਈਆਂ ਮੋਬਾਇਲ 'ਚ ਫੋਟੋਆਂ ਦੇਖ ਲਈਆਂ ਆਪਣੇ ਕਿੰਨੀਆਂ ਰੀਲਾਂ ਬਣਾਈਆਂ ਹੋਈਆਂ ਨੇ ਹੈਂ ਇੰਸਟਾਗ੍ਰਾਮ ਤੇ ਪਾਈਆਂ।
ਬਸ ਉਹੀ ਯਾਦ ਕਰ ਕਰਕੇ ਦੇਖਦੀ ਰਹਿੰਦੀ ਹਾਂ।
ਉਹ ਦੇਖ ਲਿਆ ਕਰ।
ਫਿਰ ਮੈਨੂੰ ਇੱਦਾਂ ਫੀਲ ਹੁੰਦਾ।
ਮੇਰੇ ਕੋਲ ਹੀ ਨੇ।
ਹੋਰ ਆਪਾਂ ਉਹਦੇ ਸੁੱਖੀ ਤੋਂ ਰੀਲਾਂ ਨਹੀਂ ਸੀ ਬਣਾਈਆਂ, ਉਹ ਤੇਰੇ ਵਾਲੇ ਫੋਨ 'ਚ ਹੀ ਨੇ ਸਾਰੀਆਂ।
ਹੂੰ।
ਹਾਂ, ਉਹ ਵੀ ਦੇਖ ਲਿਆ ਕਰ।
ਹੋਰ ਤੁਸੀਂ ਰੋਟੀ ਟਾਈਮ ਤੇ ਖਾ ਲੈਂਦੇ ਹੋ ਨਾ?
ਹਾਂ ਹਾਂ, ਰੋਟੀ ਤਾਂ ਟਾਈਮ ਨਾਲ ਮਿਲਦੀ ਆ, ਫੌਜ ਦੀ ਡਿਊਟੀ ਇਹ, ਰੋਟੀ ਤੋਂ ਬਿਨਾਂ ਬੰਦਾ ਇੱਥੇ ਕਰ ਕੀ ਸਕੂ ਜੇ ਰੋਟੀ ਨਾ ਮਿਲੇ ਹੈ।
ਹੂੰ।
ਦੇਸ਼ ਦੀ ਜ਼ਿੰਮੇਵਾਰੀ ਸਾਂਭਣੀ ਆ ਤਾਂ ਵੀ ਬਾਰਡਰਾਂ ਤੇ।
ਹਾਂਜੀ ਹਾਂਜੀ।
ਹੋਰ ਦੱਸ।
ਬਸ ਠੀਕ ਹੈ ਜੀ।
ਹੋਰ ਦੱਸ, ਕੋਈ ਹੋਰ ਜ਼ਰੂਰੀ ਗੱਲ ਕਰਨੀ ਆ?
ਹਾਂ ਸੱਚ ਇੱਕ ਗੱਲ ਪੁੱਛਣੀ ਸੀ ਤੁਹਾਨੂੰ ਮੈਂ।
ਹਾਂ ਹਾਂ, ਦੱਸ।
ਆਪਣੇ ਘਰੇ ਨਾ ਇੱਕ ਸਰਪੰਚ ਦਾ ਮੁੰਡਾ ਨਹੀਂ ਹੈਗਾ ਜਿਹੜਾ ਜਿਹਦਾ ਨਾਂ ਕਾਲਾ ਗਾ।
ਕਾਲਾ ਉਹ ਮੋਟਾ ਆ।
ਹਾਂ।
ਥੋੜਾ ਮੋਟਾ ਹੈਗਾ।
ਹਾਂਜੀ ਹਾਂਜੀ।
ਦੇਸੀ ਆ।
ਹਾਂ।
ਹਾਂ ਹਾਂ, ਦੱਸ।
ਉਹ ਨਾ ਮੇਰੇ ਵੱਲ ਬੜਾ ਟੇਢਾ ਟੇਢਾ ਝਾਕਦਾ ਗਾ ਮੈਨੂੰ ਸਮਝ ਨਹੀਂ ਆਉਂਦੀ।
ਘਰੇ ਕੀ ਕਰਨ ਆਇਆ ਉਹ?
ਉਹ ਤਾਂ ਕਹਿੰਦਾ ਕਿ ਮੈਂ Sukhi ਦਾ ਦੋਸਤ ਹੈਗਾ।
ਮੇਰਾ ਕਿੱਥੇ ਦੋਸਤ ਆ, ਮੇਰੇ ਨਾਲ ਤਾਂ ਊਂ ਪੜਿਆ ਹੋਇਆ ਦੋਸਤ ਦੋਸਤ ਨਹੀਂ ਹੈਗਾ ਮੇਰਾ, ਉਹ ਬੰਦੇ ਨੂੰ ਘਰੇ ਵਾੜਿਆ ਕਰੋ।
ਸੱਚੀ ਕਹਿ ਰਹੇ ਹੋ?
ਕੀ ਕਰਨ ਆਇਆ ਸੀ ਉਹ, ਐਂ ਦੱਸ।
ਮੈਨੂੰ ਕੀ ਪਤਾ ਜੀ ਹੁਣ ਉਹ ਐਵੇਂ ਹੀ ਤੁਰਿਆ ਰਹਿੰਦਾ ਮੂੰਹ ਚੱਕ ਕੇ ਜਦੋਂ।
ਨਹੀਂ, ਬਾਪੂ ਕੋਲ ਆਇਆ ਸੀ, ਤੂੰ ਕਹਿੰਦੀ ਵੀ ਘਰੇ ਨਹੀਂ ਕੋਈ ਹੈਗਾ, ਵੀ ਫੌਜੀ ਗਿਆ ਹੋਇਆ ਤੇ ਬਾਪੂ ਵੀ ਘਰੇ ਨਹੀਂ ਹੈਗਾ। ਜੇ ਬਾਪੂ ਹੋ, ਬਾਪੂ ਤੱਕ ਕੋਈ ਕੰਮ ਆ ਤਾਂ ਮੁੜ ਜੂਗਾ ਪੁੱਛ ਕੇ।
ਹਾਂ ਬਾਪੂ ਕੋਲ ਬੈਠਾ ਸੀਗਾ ਤੇ ਮੇਰੇ ਵੱਲ ਪਤਾ ਨਹੀਂ ਟੇਢੇ ਟੇਢੇ ਝਾਕੀ ਜਾਂਦਾ ਸੀਗਾ।
ਬੰਦਾ ਉਹ ਲਫੈਂਡ ਹੀ ਹੈਗਾ, ਬੇਕਾਰ ਬੰਦਾ ਜਮਾਂ। ਮੈਂ ਉਹਦੇ ਮੱਥੇ ਨਾ ਲੱਗਿਆ ਕਰ ਜਾ, ਚੱਲ ਜੇ ਬਾਪੂ ਕੋਲੇ ਕੋਈ ਕੰਮ ਆਉਂਦਾ ਵੀ ਆ।
ਹਾਂਜੀ।
ਅਸਲ ਤਾਂ ਕੋਈ ਨਾ, ਮੈਂ ਬਾਪੂ ਨੂੰ ਕਦੇ ਸਮਝਾ ਦੂੰਗਾ, ਮੇਰੀ ਗੱਲ ਕਰਾ ਦੀ।
ਚਲੋ ਠੀਕ ਆ ਤੁਸੀਂ ਮੈਨੂੰ ਦੱਸਤਾ ਮੈਨੂੰ ਪਤਾ ਲੱਗ ਗਿਆ ਹੁਣ।
ਇਹੋ ਜਿਹੇ ਤਾਂ ਜੁੱਤੀ ਫੇਰਿਆ ਕਰ ਲਫੰਡਰਾਂ ਦੇ।
ਤੁਸੀਂ ਟੈਨਸ਼ਨ ਨਾ ਲਓ ਬਸ ਤੁਸੀਂ ਹੁਣ ਗੱਲ ਮੇਰੇ ਤੇ ਛੱਡ ਦਿਓ। ਹੁਣ ਆ ਕੇ ਦਿਖਾਵੇ ਉਹ ਇੱਥੇ।
ਐ ਤਾਂ ਮੈਨੂੰ ਮੇਰੀ ਫੌਜਣ ਤੇ ਭਰੋਸਾ, ਅਣਖੀ ਹੈ ਮੇਰੀ ਫੌਜਣ ਪੂਰੀ ਹੈ।
ਹਾਂ ਮੈਂ ਵੀ ਤੁਹਾਡੀ ਅਣਖੀ ਫੌਜੀ ਦੀ ਅਣਖੀ ਘਰ ਵਾਲੀ ਹੈਗੀ।
ਅੱਛਾ ਜੀ।
ਹੂੰ ਐਵੇਂ ਤਾਂ ਕਿਵੇਂ ਕੋਈ ਕੁਛ ਕਹਿ ਦੂਗਾ।
ਮੇਰੇ ਹੁੰਦੇ ਤੈਨੂੰ ਕਿਹੜਾ ਬੋਲ ਜੂਗਾ ਵਾ ਹੈ।
ਹੂੰ।
ਮੇਰੀ ਜਾਨ ਆ ਤੂੰ ਤਾਂ ਵੀ। ਮੈਂ ਜਰ ਲੂੰਗਾ ਬਈ ਤੇਰੇ ਤੇ ਕੋਈ ਮਾੜੀ ਅੱਖ ਰੱਖੇ ਮੇਰੇ ਜਾਣ ਤੋਂ ਬਾਅਦ, ਮੈਂ ਆ ਕੇ ਚਾਹੇ ਗੋਲੀ ਵਿੱਚ ਦੀ ਲੰਘਾਉਣੀ ਪੈ ਜੇ। ਹੂੰ।
ਹਾਂ ਇਹੀ ਗੱਲਾਂ ਮੈਨੂੰ ਤੁਹਾਡੀ ਇੰਨੀਆਂ ਮਿੱਠੀਆਂ ਲੱਗਦੀਆਂ ਨੇ ਨਾ ਤਾਂ ਹੀ ਤੁਹਾਡਾ ਮੈਨੂੰ ਬੜਾ ਮੋਹ ਆਉਂਦਾ ਗਾ।
ਉਹ ਮੋਹ ਮੈਂ ਕਿਹੜਾ ਖੰਡ ਤੇਰਾ ਕਰਦਾ ਨਹੀਂ।
ਹੂੰ।
ਮੈਂ ਤਾਂ ਆਪਣੇ ਮੋਬਾਇਲ 'ਚ ਖਿੱਚੀਆਂ ਫੋਟੋਆਂ ਸਾਰਾ ਦਿਨ ਦੇਖਦਾ ਰਹਿਣਾ। ਜਿੰਨਾ ਟਾਈਮ ਦੇਖਾਂ ਨਾ, ਮੈਨੂੰ ਤਾਂ ਨੀਂਦ ਹੀ ਨਹੀਂ ਆਉਂਦੀ ਰਾਤ ਨੂੰ ਸੌਣ ਲੱਗੇ।
ਹੂੰ।
ਹੂੰ। ਬਸ ਫੋਨ ਤਾਂ ਕਈ ਵਾਰੀ ਨੈਟਵਰਕ ਦੀ ਪ੍ਰੋਬਲਮ ਹੁੰਦੀ ਹੈ, ਮੈਥੋਂ ਨਹੀਂ ਲਾਇਆ ਜਾਂਦਾ।
ਹਾਂਜੀ ਹਾਂ ਕਈ ਵਾਰ ਰੇਂਜ ਨਹੀਂ ਆਉਂਦੀ।
ਹੂੰ। ਹੋਰ ਬਾਪੂ ਦੱਸ, ਬਾਪੂ ਬਾਰੇ ਮੈਂ ਪੁੱਛਣਾ, ਬਾਪੂ ਠੀਕ ਆ?
ਹਾਂਜੀ ਹਾਂਜੀ ਉਹ ਵੀ ਹੂੰ ਠੀਕ ਨੇ।
ਦਵਾਈ ਦੂਈ ਲਈ ਜਾਂਦਾ ਟਾਈਮ ਤੇ? ਅੱਛਾ ਅੱਛਾ।
ਤੇ ਹੋਰ ਗੱਲਬਾਤ ਕੋਈ?
ਗੱਲਬਾਤ ਕੁਛ ਨਹੀਂ, ਜੰਗਲਾਂ 'ਚ ਬੈਠੇ ਆ। ਬਸ ਇਹ ਤਾਂ ਸੱਪਾਂ ਦੀਆਂ ਸਿਰੀਂ ਮਿੱਧਣੀਆਂ ਪੈਂਦੀਆਂ, ਕਦੇ ਇੱਧਰੋਂ ਸੱਪ ਆ ਗਿਆ, ਕਦੇ ਇੱਧਰੋਂ, ਕਦੇ ਕੰਡੇ ਖੋਹ ਗਏ। ਹੂੰ, ਇਹੋ ਜਿਹੀ ਕੰਮ ਆ ਜੰਗਲਾਂ 'ਚ। ਤੈਨੂੰ ਪਤਾ ਸ਼੍ਰੀ ਸ਼੍ਰੀਨਗਰ 'ਚ ਕੰਮ ਹੀ ਆ, ਜਦੋਂ ਪੰਜਾਬ 'ਚ ਆ ਗਿਆ ਉਦੋਂ ਮਾੜੀ ਆਰਾਮਦਾਰੀ ਹੋਊ, ਫਿਰ ਤਾਂ ਮੈਂ ਤੈਨੂੰ ਵੀ ਕੁਆਟਰ 'ਚ ਨਾਲ ਹੀ ਲੈ ਜੂੰਗਾ ਚੰਗਾ।
ਹਾਂ ਤੁਸੀਂ ਕਹਿੰਦੇ ਸੀਗੇ ਨਾਲ ਲੈ ਜਾਊਂਗਾ ਮੈਂ।
ਹਾਂ ਹਾਂ, ਓਕੇ ਮੈਂ ਜਾਨ, ਠੀਕ ਹੈ ਫਿਰ ਕੱਟਦਾ ਮੈਂ ਫੋਨ ਚੰਗਾ, ਥੋੜ੍ਹੀ ਜਿਹੀ ਡਿਊਟੀ ਦਾ ਕੰਮ ਆ ਤੈਨੂੰ ਪਤਾ।
ਹਾਂਜੀ ਠੀਕ ਆ ਚਲੋ ਆਪਣਾ ਧਿਆਨ ਰੱਖਿਓ ਠੀਕ ਆ।
ਹਾਂ, ਹੁਣ ਤੇਰਾ ਜੀ ਦੋ ਤਿੰਨ ਦਿਨ ਵਧੀਆ ਲੱਗ ਗਈ ਮੇਰੇ ਨਾਲ ਗੱਲ ਕਰਕੇ। ਹੂੰ।
ਹਾਂਜੀ ਹਾਂਜੀ।
ਬਾਕੀ ਜੇ ਕੋਈ ਲਫੰਡਰ ਆਵੇ ਜੁੱਤੀ ਫੇਰਿਆ ਕਰ ਐਂ ਸਮਝ ਆ ਗਈ?
ਹਾਂਜੀ ਕੋਈ ਗੱਲ ਨਹੀਂ।
ਹਾਂ, ਅਸੀਂ ਇੱਥੇ ਬਾਰਡਰਾਂ ਤੇ ਰਾਖੀ ਕਰਦੇ ਹਾਂ।
ਮੇਰੀ ਟੈਨਸ਼ਨ ਨਾ ਲਿਓ ਮੈਂ ਦੇਖ ਲੂੰਗੀ ਆਪੇ।
ਹੂੰ ਹੂੰ ਹੂੰ।
ਹੂੰ।
ਨਾ ਲੋਕਾਂ ਨੂੰ ਵੀ ਮੈਂ ਕਿਹਾ ਸ਼ਰਮ ਨਹੀਂ ਆਉਂਦੀ, ਅਸੀਂ ਇੱਥੇ ਬਾਰਡਰਾਂ ਤੇ ਡਿਊਟੀ ਕਰਦੇ ਹਾਂ ਇਹਨਾਂ ਦੀ ਹਿਫਾਜ਼ਤ ਵਾਸਤੇ। ਇਹ ਸਾਡੇ ਘਰ ਵਾਲਿਆਂ ਨੂੰ ਮਾੜੀ ਨਜ਼ਰ ਨਾਲ ਦੇਖਦੇ ਨੇ, ਲੋਕਾਂ ਨੇ ਵੀ ਸ਼ਰਮ ਹੀ ਲਾਤੀ, ਕਲਯੁੱਗ ਹੀ ਆ ਗਿਆ ਹਨਾ। ਕਿਤੇ ਬੰਦਿਆਂ ਦਾ ਹੱਕ ਬਣਦਾ ਵੀ ਮਦਦ ਕਰੋ ਹਨਾ, ਬਈ ਉਹਦਾ ਬਾਪੂ ਵਿਚਾਰਾ ਬਜ਼ੁਰਗ ਆ।
ਸੋਚ ਹੁੰਦੀ ਆ ਆਪਾਂ ਹਰ ਇੱਕ ਕਿਸੇ ਦੀ ਸੋਚ ਨੂੰ ਨਹੀਂ ਬਦਲ ਸਕਦੇ।
ਹਾਂ। ਹਾਂ ਹਾਂ, ਗੱਲ ਤੇਰੀ ਸਹੀ ਹੈਗੀ।
ਚਲੋ ਠੀਕ ਹੈ ਜੀ ਧਿਆਨ ਰੱਖਿਓ ਆਪਣਾ ਠੀਕ ਹੈ।
ਹਾਂ ਹਾਂ, ਕੋਈ ਗੱਲ ਨਹੀਂ।
Okay bye.
Bye, okay, love you, okay.
Bye love you. ਬਾਪੂ ਜੀ
ਹਾਂ ਪੁੱਤ।
ਮੈਂ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਹਾਂ ਪੁੱਤ ਬੈਠ ਜਾ ਦੱਸ ਕੀ ਗੱਲ ਹੈ।
ਜਿਹੜਾ ਆਪਣੇ ਮੁੰਡਾ ਨਹੀਂ ਆਉਂਦਾ ਹੁੰਦਾ ਇੱਕ?
ਕਿਹੜਾ ਉਹ ਕਾਲਾ?
ਹਾਂਜੀ।
ਹਾਂ।
ਉਹਨੇ ਮੈਨੂੰ ਤੁਹਾਨੂੰ ਪਹਿਲਾਂ ਵੀ ਦੱਸਿਆ ਤੇ ਉਹਦੀ ਝਾਕਣੀ ਮੈਨੂੰ ਠੀਕ ਨਹੀਂ ਲੱਗਦੀ।
ਨਾ ਪੁੱਤ ਇਹੋ ਜਿਹਾ ਮੁੰਡਾ ਤਾਂ ਨਹੀਂ ਹੈਗਾ ਉਹ। ਉਹ ਤਾਂ ਸੁੱਖੀ ਦਾ ਦੋਸਤ ਹੈ ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ ਇਹ ਗੱਲ।
ਮੈਂ ਨਾ ਸੁੱਖੀ ਨੂੰ ਸ- ਸਾਰੀ ਗੱਲ ਪੁੱਛ ਲਈ ਆ ਬਾਪੂ ਜੀ ਫੋਨ ਤੇ।
ਹੂੰ।
ਉਹ ਕਹਿੰਦਾ ਮੇਰੀ ਕੋਈ ਖਾਸ ਦੋਸਤੀ ਨਹੀਂ ਹੈਗੀ ਉਹਦੇ ਨਾਲ। ਕਹਿੰਦਾ ਵੀ ਉਹਨੂੰ ਬਹੁਤਾ ਮੂੰਹ ਨਾ ਲਾਇਆ ਕਰੋ ਵੀ ਘਰੇ ਨਾ ਵਾੜਿਆ ਕਰੋ ਉਹਨੂੰ।
ਅੱਛਾ। ਅੱਛਾ।
ਹਾਂਜੀ।
ਸੁੱਖੀ ਇਹ ਗੱਲ ਕਹਿੰਦਾ ਤੀ। ਪਰ ਆਪਾਂ ਨੇ ਤਾਂ ਵੀ ਕੀ ਕਰਾਉਣਾ ਤੂੰ ਉਹ ਤਾਂ ਊਂ ਆਇਆ ਤੇ ਲੰਘਦਾ ਵੜਦਾ ਚਲਿਆ ਕਹਿੰਦਾ ਵੀ ਸੁੱਖੀ ਦਾ ਦੋਸਤ ਆ।
ਮੈਨੂੰ ਤਾਂ ਹੋਰ ਕੀ ਜਦੋਂ ਦੇਖੋ ਬਹਾਨੇ ਨਾਲ ਤੁਰਿਆ ਹੀ ਰਹਿੰਦਾ ਗਾ ਬਸ ਬਿਨਾਂ ਮਤਲਬ ਐਵੇਂ ਚੰਗਾ ਨਹੀਂ ਲੱਗਦਾ ਬਾਪੂ ਜੀ ਫਿਰ।
ਮੈਂ ਚੱਲ
ਕਈ ਵਾਰ ਤੁਸੀਂ ਵੀ ਬਾਹਰ ਅੰਦਰ ਹੁੰਨੇ ਹੋਗੇ।
ਚੱਲ ਪੁੱਤ ਜੇ ਇਹ ਗੱਲ ਹੈ ਫਿਰ ਆਪਾਂ ਨੇ ਕੀ ਕਰਾਉਣਾ ਆਪਾਂ ਨਹੀਂ ਆਉਣ ਦੇਵਾਂਗੇ ਅੰਦਰ ਉਹਨੂੰ।
ਹਾਂਜੀ।
ਬਾਹਰ ਡਾ ਦਿਆ ਕਰ।
ਕੱਲ੍ਹ ਆਥਣੇ ਆਇਆ ਮੈਨੂੰ ਕਹਿੰਦਾ ਵੀ- ਵੀ ਸਬਜ਼ੀਆਂ ਦੀ ਲੋੜ ਹੈਗੇ ਭਾਬੀ ਤਾਂ ਦੱਸ ਦਿਓ ਮੈਨੂੰ ਕਹਿੰਦਾ ਸਬਜ਼ੀਆਂ ਦੇ ਜੂੰਗਾ ਮੈਂ। ਮੈਂ ਕਿਹਾ ਨਹੀਂ ਭਾਈ ਮੈਨੂੰ ਤਾਂ ਲੋੜ ਨਹੀਂ ਹੈਗੀ।
ਅੱਛਾ।
ਬਾਪੂ ਲੈ ਆਉਂਦਾ ਸਾਰਾ ਕੁਛ ਮੈਂ ਕਿਹਾ।
ਅੱਛਾ।
ਕਹਿੰਦਾ ਜੇ ਕਿਸੇ ਹੋਰ ਚੀਜ਼ ਦੀ ਲੋੜ ਹੋਈ ਤਾਂ ਕਹਿੰਦਾ ਮੈਨੂੰ ਦੱਸ ਦਿਓ। ਦੱਸ ਵੀ ਤੈਨੂੰ ਤੂੰ ਦੱਸ ਕੀ ਰਿਸ਼ਤੇਦਾਰ ਲੱਗਦਾ ਮੇਰਾ ਤੈਨੂੰ ਦੱਸੂੰਗੀ ਮੈਂ।
ਚੱਲ ਕੋਈ ਨਾ ਪੁੱਤ ਜੇ ਅੱਗੇ ਤੋਂ ਆਵੇ ਨਾ ਬਾਹਰ ਡੇ ਡਾ ਦੇ ਕਹਦੇ ਵੀ ਸਾਡੇ ਤਾਂ ਘਰੇ ਨਹੀਂ ਕੋਈ ਹੈਗਾ ਤੂੰ ਮੂੰਹ ਹੀ ਨਾ ਲਾਇਆ ਕਰ। ਜੇ ਇਹੋ ਜਿਹਾ ਬੇਕਾਰ ਬੰਦਾ ਹੈ।
ਹੋਰ ਕੀ।
ਬਾਕੀ ਜੇ ਮੈਨੂੰ ਰਾਹ ਰੂਹ 'ਚ ਕਿਤੇ ਮਿਲ ਗਿਆ ਮੈਂ ਉਹਨੂੰ ਕਹਿ ਵੀ ਦੂੰਗਾ।
ਤੁਸੀਂ ਆਪ ਹੀ ਕਹਿ ਦਿਓ ਨਾ ਤੁਹਾਡੇ ਕਹਿਣਾ ਕੁਛ ਹੋਰ ਹੈਗਾ।
ਨਾ ਚਲੋ ਤਾਂ ਮੈਂ ਕਹਿ ਦੂੰਗਾ ਵੀ ਚੱਲ ਤੂੰ ਫਿਰ ਵੀ ਜੇ ਕੋਈ ਮੈਂ- ਮੇਰੇ ਮਗਰ ਮੂਹਰੇ ਕਈ ਵਾਰੀ ਬੰਦਾ ਆ ਜਾਂਦਾ ਤੂੰ ਕਰੀ ਨਾ ਬਾੜਿਆ ਕਰ ਉਹਨੂੰ ਜੇ ਇਹੋ ਜਿਹਾ ਬੰਦਾ ਉਹ।
ਹੂੰ। ਠੀਕ ਹੈ ਠੀਕ ਹੈ ਬਾਪੂ ਜੀ।
ਮੈਨੂੰ ਤਾਂ ਐਂ ਤੀ ਮੈਂ ਕਿਹਾ ਚੱਲ ਦੋਸਤ ਹੋਣਾ ਕਹਿੰਦਾ ਸੀ ਸੁੱਖੀ ਨਾਲ ਬਾਹਰ ਅੰਦਰ ਮਿਲਦਾ ਰਹਿੰਦਾ। ਹੁਣ ਪਹਿਲਾਂ ਵੀ ਮੈਂ ਤਾਂ ਘੱਟ ਵੱਧੇ ਆਉਂਦਾ ਸੀ ਘਰੇ ਹੁਣ ਆਉਣ ਲੱਗ ਗਿਆ ਬਾਪੂ ਕੰਮ ਕਰਾ ਦਾਂਗਾ ਜੇ ਕੋਈ ਹੁੰਦਾ ਹੈ। ਮੈਂ ਕਿਹਾ ਚੱਲ ਕੋਈ ਨਾ ਚੱਲ ਸਾਰੇ ਹੁੰਦਾ ਹੈ।
ਬਸ ਤੁਹਾਨੂੰ ਪਤਾ ਹੀ ਹੈ ਲੋਕ ਤਾਂ ਬਸ ਐਵੇਂ ਤਾੜਦੇ ਰਹਿੰਦੇ ਆ ਵੀ ਇਕੱਲੀ ਹੈਗੀ ਹੈਗੀ ਪਤਾ ਨਹੀਂ।
ਨਾ ਨਾ ਪੁੱਤ ਇਹ ਗੱਲ ਹੈ ਫਿਰ ਆਪਾਂ ਉਹਨੂੰ ਵੜਨ ਨਹੀਂ ਦਿੰਦੇ ਜਿਹੋ ਜਿਹਾ ਮਲੰਗ ਬੰਦਾ ਉਹ।
ਚਲੋ ਠੀਕ ਹੈ ਬਾਪੂ ਜੀ ਮੈਂ ਹਾਂਜੀ।
ਹੂੰ ਚੱਲ ਕੋਈ ਨਾ ਮੈਂ ਕਰੂੰਗਾ ਗੱਲ ਕਰ ਲੈ ਰੋਟੀ ਟੁੱਕ ਦਾ ਬਣਾ ਲੈ।
ਚਲੋ ਮੈਂ ਕਰ ਲਾਂ ਕੰਮ ਮੇਰੇ ਭਾਂਡੇ ਪਏ ਆ ਮੈਂ ਤਾਂ ਤੁਹਾਨੂੰ ਦੱਸਣਾ ਸੀਗਾ ਮੈਂ ਕਿਹਾ ਫਿਰ ਬਾਅਦ ਚ ਤੁਸੀਂ ਮੈਨੂੰ ਨਾ ਗਲਤ ਕਿਉਂ ਨਾ ਕੋਈ ਗੱਲਬਾਤ ਹੋ ਗਈ ਬਾਅਦ ਚ।
ਹਾਂ ਕੋਈ ਨਾ। ਨਾ ਨਾ ਚੱਲ ਵਧੀਆ ਕਰਿਆ ਤੈਂ ਕਈ ਵਾਰੀ ਹੁਣ ਮੇਰੇ ਮਗਰ ਮੂਹਰੋਂ ਆ ਜਾਂਦਾ ਫੇਰ ਔਖਾ ਹੋ ਜਾਂਦਾ। ਹੁਣ ਅਸਲ ਤਾਂ ਮੈਂ ਖੜਕਾ ਦੂੰਗਾ ਮੈਨੂੰ ਬਾਹਰ ਮਿਲੂਗਾ ਕਿਤੇ।
ਹਾਂਜੀ। ਠੀਕ ਹੈ ਜੀ।
ਹਾਂ।
ਚੱਲ ਦੁੱਧ ਜਿਹਾ ਵਾਲਦਾ ਮੈਂ।
ਸਿਮਰਨ ਪੁੱਤ ਕੀ ਕਰੀ ਜਾਂਦੀ ਸੀ?
ਬਸ ਬਾਪੂ ਜੀ ਦੁੱਧ ਜਿਹਾ ਕੱਢਿਆ ਸੀ ਮੈਂ ਕਿਹਾ ਚੱਲ ਮੈਂ ਰੱਖਦਾ ਹਾਰੇ 'ਚ।
ਚਲੋ ਰੱਖ ਦੇ ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਮੈਂ ਜਾ ਕੇ ਆਉਣਾ ਸੀ ਸ਼ਹਿਰ ਲਹਿਰੇ।
ਅੱਛਾ।
ਹਾਂ ਨਾਲੇ ਤਾਂ ਮੇਰੀ ਮੁੱਕੀ ਪਈ ਹੈ ਦਵਾਈ।
ਅੱਛਾ ਜੀ।
ਉਹ ਲੈ ਕੇ ਆਉਣਾ ਜੱਗੀ ਡਾਕਟਰ ਤੋਂ ਬੀਪੀ ਵਾਲੀ।
ਠੀਕ ਹੈ।
ਠੀਕ ਹੈ ਜੇ ਕੋਈ ਸਮਾਨ ਦੀ ਲੋੜ ਹੈ ਤਾਂ ਉਹ ਦੱਸ ਦੇ।
ਨਹੀਂ ਨਹੀਂ ਬਾਪੂ ਜੀ ਕੁਛ ਨਹੀਂ ਚਾਹੀਦਾ ਬਸ ਤੁਸੀਂ ਛੇਤੀ ਮੁੜ ਆਇਓ।
ਸੋ ਦਾਲਾਂ ਦੂਲਾਂ ਪਿਆ ਸੌਦਾ ਪੱਤਾ ਸਾਰਾ?
ਹਾਂਜੀ ਹਾਂਜੀ ਹੈਗਾ।
ਖੰਡ ਸ਼ੱਕਰ ਸੁੱਕੀ ਚਾਹ।
ਹਾਂ ਪਿਆ ਸੀਗਾ ਗੁੜ ਲਿਆਇਓ ਜੇ ਲਿਆਉਣਾ ਗਾ।
ਇਹ ਚੱਲ ਗੁੜ ਮੈਂ ਲੈ ਆਉਂਗਾ।
ਹੂੰ।
ਠੀਕ ਹੈ ਨਾਲੇ ਧਿਆਨ ਰੱਖੀ ਵੀ ਕੋਈ ਜੇ ਕੋਈ ਆਵੇ ਬਾਹਰ ਨਾ ਖੋਲੀ।
ਠੀਕ ਹੈ ਬਾਪੂ ਜੀ।
ਹਾਂ ਤੂੰ ਐ ਕਹਿ ਦੀ ਵੀ ਘਰੇ ਨਹੀਂ ਹੈਗਾ ਸਾਡੇ ਤਾਂ ਕੋਈ। ਜੇ ਉਹ ਕਾਲਾ ਆਇਆ ਨਾ ਕਾਲੇ ਨੂੰ ਤਾਂ ਜਮੀ ਨਾ ਖੋਲੀ।
ਠੀਕ ਹੈ ਬਾਪੂ ਜੀ।
ਠੀਕ ਹੈ ਆ ਕੁੰਡਾ ਲਾ ਲਈ ਕੋਈ ਨਾ ਮੈਂ ਘੰਟਾ ਦੋ ਘੰਟੇ ਲੱਗਣਗੇ ਮੈਂ ਹੁਣ ਆ ਜਾਊਂਗਾ।
ਠੀਕ। ਠੀਕ ਆ।
ਚੰਗਾ।
ਉਹ ਹੋਰ ਭਰਜਾਈ ਠੀਕ ਹੈ?
ਹਾਂ।
ਅੱਜ ਕੋਈ ਦਿੰਦੀ ਨਹੀਂ ਘਰੇ ਬਾਪੂ ਕਿੱਧਰ ਜਾ ਰਿਹਾ?
ਉਹ ਤਾਂ ਖੇਤ ਗਿਆ ਗਾ।
ਅੱਛਾ।
ਕੀ ਕੰਮ ਸੀਗਾ?
ਕੰਮ ਤਾਂ ਐਂ ਤੀ ਮੈਂ ਕਹਿੰਦਾ ਜੀ ਆਪਣੇ ਖੇਤ ਮਹਾ ਕੱਦੂ ਬਹੁਤ ਲੱਗ ਰਹੇ ਨੇ ਜੇ ਲੋੜ ਹੋਈ ਤੋੜ ਲਈ।
ਨਹੀਂ ਮੈਨੂੰ ਲੋੜ ਨਹੀਂ ਨਾ ਮੈਨੂੰ ਕੱਦੂ ਪਸੰਦ ਨੇ।
ਅੱਛਾ।
ਹਾਂ।
ਜੇ ਲੋੜ ਹੋਈ ਮੈਂ ਤੋੜ ਲਈ।
ਨਹੀਂ ਮੈਨੂੰ ਲੋੜ ਨਹੀਂ ਗੀ।
ਚੱਲ ਕੋਈ ਨਾ ਹੋਰ ਕੋਈ ਚੀਜ਼ ਦੀ ਲੋੜ ਹੋਈ ਦੱਸ ਦੀ।
ਨਹੀਂ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ ਨਾਲੇ ਤੈਨੂੰ ਕਾਹਦੀ ਟੈਨਸ਼ਨ ਹੋਈ ਪਈ ਹੈਗੀ?
ਮੈਨੂੰ ਤਾਂ ਕਾਹਦੀ ਟੈਨਸ਼ਨ ਹੈ ਮੈਂ ਉਹ ਹੈ ਨਹੀਂਗਾ ਬਾਈ। ਹੋਰ ਕੀ ਹੁੰਦਾ ਭਾਈਆਂ ਦਾ।
ਕੋਈ ਗੱਲ ਨਹੀਂ ਹੈਗੇ ਮੇਰੇ ਘਰ ਦੇ ਮੇਰਾ ਖਿਆਲ ਰੱਖਣ ਨੂੰ।
ਚਲੋ ਦੱਸ ਦੀ ਫਿਰ ਵੀ ਬਾਪੂ ਨੂੰ ਕਹਿ ਦੀ ਵੀ ਕਾਲੇ ਨੂੰ ਸੁਨੇਹਾ ਲਾਇਆ ਹੋਊਗਾ।
ਕਹਿ ਦੂੰਗੀ ਕੋਈ ਨਾ।
ਚੰਗਾ।
ਇਹਨੂੰ ਬੜੀ ਫਿਕਰ ਹੋਈ ਪਈ ਆ ਮੇਰੀ। ਮੂੰਹ ਚੱਕ ਕੇ ਜਦੋਂ ਦੇਖੋ ਤੁਰਿਆ ਰਹਿੰਦਾ ਇਹ ਇੱਧਰ ਨੂੰ। ਪਾਗਲ ਜਿਹਾ ਨਾ ਹੋਵੇ ਤਾਂ।
ਐ ਨਹੀਂ ਲੱਗਦਾ ਭਰਜਾਈ ਹੱਥ ਤਰ੍ਹਾਂ ਦੀ ਕੋਈ ਹੋਰ ਸਕੀਮ ਵਰਤਣੀ ਪਊਗੀ। ਚਲੋ ਇਹਨੂੰ ਐ ਥੋੜੀ ਪਤਾ ਹੈ ਵੀ ਕਾਲਾ ਕਦੇ ਲੱਸੀ ਦੇਣ ਆਉਂਦਾ ਹੈ, ਕਦੇ ਕੱਦੂ ਦੇਣ ਆਉਂਦਾ ਹੈ। ਇਹਨੂੰ ਐ ਵੀ ਪਤਾ ਨਹੀਂ ਪੁੱਛਣਾ ਆਉਂਦਾ ਐ ਪਤਾ ਨਹੀਂ ਵੀ ਕੋਈ ਮਾਰਦੇ ਫਿਰਦਾ ਕਾਲਾ। ਚੱਲ ਸਿਆਣੇ ਦੇ ਕਹਾਵਤ ਜੀ ਕਹਿੰਦੇ ਕਿਉਂ ਸਿੱਧੀ ਉਂਗਲ ਨਾਲ ਨਾ ਨਿਕਲੇ ਕਿ ਨਾ ਟੇਢੀ ਕਰ ਲੈਣੀ ਚਾਹੀਦੀ ਹੈ ਸਮੇਂ ਦੇ ਹਿਸਾਬ ਨਾਲ। ਚੱਲ ਕਾਲੇ ਕਰ ਲਾਂਗੇ ਟੇਢੀ ਤੇ ਤੇ ਟਾਈਮ ਆ ਗਿਆ।
ਪਾਣੀ ਜਿਹਾ ਪਾ ਦੇਵਾਂ ਵੀ ਪੌਦੇ ਵਿੱਚ।
ਉਹ ਕੀ ਹਾਲ ਹੈ ਭਰਜਾਈ?
ਤੂੰ ਫੇਰ ਆ ਗਿਆ ਮੂੰਹ ਚੱਕ ਕੇ।
ਮੈਂ ਤਾਂ ਲੱਸੀ ਫੜਾਉਣ ਆਇਆ ਤੀ।
ਬਾਹਲਾ ਹੀ ਬੇਸ਼ਰਮ ਆ ਨਾ ਤੂੰ ਤਾਂ, ਜਿੰਨੀ ਮਰਜ਼ੀ ਕੁੱਤੇ ਖਾਣੀ ਹੋਈ ਜਾਵੇ ਤੇਰੇ ਨਾਲ, ਪਰ ਤੂੰ ਨਹੀਂ ਸੁਧਰਦਾ।
ਮੈਂ ਤਾਂ ਲੱਸੀ ਫੜਾਉਣ ਆਇਆ ਤੀ। ਲੈ ਲੱਸੀ।
ਮੈਂ ਤੈਨੂੰ ਕਦ ਕਿਹਾ ਮੈਨੂੰ ਲੱਸੀ ਚਾਹੀਦੀ ਹੈ? ਸਾਡੇ ਨੂੰ ਕੋਈ ਪੀਂਦਾ, ਲੈ ਜਾ ਲੱਸੀ ਵਾਪਸ ਆਪਦੀ।
ਉਹ ਅਸੀਂ ਵੀ ਤਾਂ ਕੁੱਤੇ ਨੂੰ ਇਹ ਪਾਉਂਦੇ ਆ, ਤਾਂ ਹੀ ਫੜਾਉਣ ਆ ਗਿਆ।
ਜਦ ਤੈਨੂੰ ਕਹਿ ਵੀ ਸਾਡੇ ਘਰੇ ਨਹੀਂ ਕੋਈ ਲੱਸੀ ਪੀਂਦਾ, ਮੈਨੂੰ ਨੀ ਲੋੜ ਤੇਰੀ ਲੱਸੀ ਠੀਕ ਆ? ਮੁੜ ਜਾ ਚੁੱਪ ਕਰਕੇ ਜਿੱਧਰੋਂ ਆਇਆਗਾ।
ਚੱਲ ਤੂੰ ਲੱਸੀ ਨੂੰ ਛੱਡ, ਮੈਂ ਤਾਂ ਤੈਨੂੰ ਪਸੰਦ ਕਰਦਾ।
ਕੀ ਬਕਵਾਸ ਕਰ ਰਿਹਾ ਹੈਗਾ ਤੂੰ?
ਮੈਂ ਜਦੋਂ ਤੈਨੂੰ ਕਹਿ ਦਿੱਤਾ, ਮੈਂ ਤਾਂ ਤੈਨੂੰ ਪਸੰਦ ਕਰਦਾ, ਤੂੰ ਲੱਸੀ ਨੂੰ ਛੱਡ ਗੱਲਾਂ।
ਤੂੰ ਨਾ ਮੈਥੋਂ ਕਿਤੇ ਹੋਰ ਨਾ ਸੇਵਾ ਕਰਾ ਲਈ, ਤੁਰ ਜਾ ਤੂੰ ਚੁੱਪ ਕਰਕੇ।
ਐ ਸੇਵਾ ਕਿਵੇਂ ਕਰੇਂਗੀ ਤੂੰ?
ਤੂੰ ਹਟਣਾ ਨੀ ਗਾ, ਛੱਡ ਮੇਰਾ ਹੱਥ। ਮਰ ਜਾਣਿਆ, ਤੈਨੂੰ ਤਾਂ ਮੈਂ ਦੱਸਦੀ ਆ। ਖੜ ਜਾ। ਚੱਲ ਇੱਥੋਂ, ਚੱਲ ਨਿਕਲ ਇੱਥੋਂ, ਚੱਲ ਚੱਲ ਨਿਕਲ, ਨਿਕਲ ਇੱਥੋਂ, ਮਰ ਜਾਣਿਆ।
ਉਹ ਐਸੀ ਕੀ ਗੱਲ ਕਰਤੀ? ਇਹਦਾ ਬਦਲਾ ਤੈਨੂੰ ਦੇਣੀ ਪਊਗਾ।
ਕਿੰਨਾ ਬੇਸ਼ਰਮਾ ਨੀ ਇਹ, ਜਿੰਨੀ ਮਰਜ਼ੀ ਕੁੱਤੇ ਖਾਣੀ ਕਰ ਲੋ ਇਹਦੇ ਨਾਲ, ਪੇ ਇਹ ਸੁਧਰਦਾ ਨਹੀਂ ਹੈਗਾ, ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ ਇਹ। ਕੋਈ ਨਾ, ਅੱਜ ਤਾਂ ਦੱਸਦੀ ਆ ਬਾਪੂ ਜੀ ਨੂੰ। ਅੱਜ ਇਹਨੇ ਮੈਨੂੰ ਹੱਥ ਹੱਥ ਕਿਵੇਂ ਲਾਇਆ ਇਹਨੇ ਮੈਨੂੰ। ਹਾਏ ਹਾਏ, ਕੰਮ ਤਾਂ ਹੋ ਗਿਆ ਸਾਰਾ, ਚੱਲ ਬਾਪੂ ਵੀ ਗਿਆ ਹੋਇਆ ਹੁਣ। ਬੇ ਤੂੰ
ਹਾਂ ਭਾਬੀ, ਮੈਂ
ਕੀ ਕਰਦਾ ਆ ਹੁਣ ਤੇ ਇੱਥੇ?
ਕੁਛ ਨਹੀਂ, ਬਸ ਬਿੰਦੇ ਬਿੰਦੇ ਇੱਧਰ ਆਉਣ ਨੂੰ ਜੀ ਕਰੀ ਜਾਂਦਾ ਹੈ।
ਕਿਉਂ, ਕਸਰ ਰਹਿ ਗਈ ਸੀ ਉਦਣ ਕੋਈ?
ਕਸਰ ਹੀ ਰਹਿ ਗਈ ਤੇ ਤਾਂ ਹੀ ਆਣਾ।
ਤੂੰ ਨਾ ਮੈਂ ਤਾਂ ਛੱਤਰ ਨਾ ਖਾ ਲਈ ਕਿਤੇ, ਹੁਣ ਤੁਰ ਜਾਂਦਾ।
ਚਿੱਤਰੇ ਕੇ ਮਾਰੋਗੇ।
ਮੈਨੂੰ ਤੇਰੀਆਂ ਹਰਕਤਾਂ ਨਾ ਚੰਗੀਆਂ ਨਹੀਂ ਲੱਗਦੀਆਂ ਇਹੀ।
ਕਿਉਂ, ਹਰਕਤਾਂ ਨੂੰ ਮੈਂ ਕੀ ਕਰਤਾ?
ਤੇਰਾ ਮਤਲਬ ਕੀ ਹੈ ਜਦੋਂ ਘਰੇ ਨਹੀਂ ਹੈਗਾ ਕੋਈ?
ਉਹ ਮੈਂ ਦੇਖ ਕੇ ਆਇਆ, ਬਾਪੂ ਉਧਰ ਲੰਘਿਆ ਜਾਂਦਾ ਸੀ।
ਅੱਛਾ, ਤੇ ਹੁਣ ਸਾਡੇ ਘਰ ਦੇ ਸੀੜੀ ਵੀ ਰੱਖਦਾ ਤੂੰ ਹੈਂ?
ਹਾਂ, ਉਹ ਤਾਂ ਸਾਰਾ ਕੁਝ ਰੱਖਣਾ ਪੈਂਦਾ ਹੈ, ਜਦੋਂ ਕਿਧਰੇ ਪੈਰ ਰੱਖਦੇ ਆਪਾਂ।
ਕੀ ਮਤਲਬ ਹੈ ਤੇਰਾ ਵੇ?
ਤੂੰ ਐਂ ਦੱਸ।
ਤੂੰ ਮੇਰਾ ਹੱਥ ਕਿਉਂ ਫੜਿਆ ਤਮੀਜ਼? ਤੂੰ ਮੈਨੂੰ ਜਾਣਦਾ ਨਹੀਂ ਹੈਗਾ, ਠੀਕ ਆ? ਤੂੰ ਸਮਝ ਕੇ ਰੱਖਿਆ ਮੈਨੂੰ।
ਕੋਈ ਨਾ, ਇਹ ਥੱਪੜ ਦਾ ਬਦਲਾ ਮੈਂ ਲੈ ਕੇ ਹਟੂੰਗਾ।
ਕੀ ਬਦਲਾ ਲਏਗਾ ਤੂੰ? ਕੀ ਕਰੇਗਾ ਦੱਸੀ ਮੈਨੂੰ?
ਮੈਂ ਕੁਝ ਵੀ ਕਰ ਸਕਦਾ ਕੋਈ।
ਕੀ ਕਰ ਸਕਦਾ ਤੂੰ? ਚੱਲ ਨਿਕਲ ਇੱਥੋਂ।
ਕੋਈ ਨਾ।
ਵੱਡਾ ਆ ਬਦਲਾ ਲੈਣ ਵਾਲਾ ਇਹ।
ਪਤਾ ਨਹੀਂ ਕੀ ਸਮਝਦੇ ਨੇ ਇਹ ਲੋਕ। ਫੌਜੀ ਬਾਰਡਰਾਂ ਤੇ ਰਹਿ ਕੇ ਦੇਸ਼ ਦੀ ਰੇ- ਸੇਵਾ ਕਰਦੇ ਨੇ ਤੇ ਇਹ ਗੰਦੇ ਲੋਕ ਗੰਦੀ ਸੋਚ ਨਾਲ ਉਹਨਾਂ ਦੇ ਘਰਾਂ ਤੇ ਬੁਰੀ ਨਜ਼ਰ ਰੱਖਦੇ ਨੇ।
ਦੋਸਤੋ, ਫੌਜੀ ਵੀਰ ਸਾਡੇ ਦੇਸ਼ ਦੀ ਆਨ ਤੇ ਸ਼ਾਨ ਹਨ। ਉਹ ਸਾਡੇ ਦੇਸ਼ ਦੀ ਸੁਰੱਖਿਆ ਲਈ ਦੇਸ਼ ਦੀਆਂ ਸਰਹੱਦਾਂ 'ਤੇ ਦਿਨ ਰਾਤ ਆਪਣੀ ਜਾਨ ਤਲੀ 'ਤੇ ਰੱਖ ਕੇ ਡਿਊਟੀ ਦਿੰਦੇ ਹਨ, ਜਿਸ ਕਾਰਨ ਅਸੀਂ ਰਾਤ ਨੂੰ ਚੈਨ ਦੀ ਨੀਂਦ ਸੌਂ ਸਕਦੇ ਹਾਂ। ਜੇਕਰ ਉਹ ਸਾਡੇ ਲਈ ਜਾਂ ਦੇਸ਼ ਲਈ ਇੰਨਾ ਕਰਦੇ ਹਨ ਤਾਂ ਸਾਡਾ ਵੀ ਇਹ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਨਾਲ ਗੱਦਾਰੀ ਨਾ ਕਰੀਏ ਅਤੇ ਲੋੜ ਪੈਣ 'ਤੇ ਉਹਨਾਂ ਦੇ ਪਰਿਵਾਰਾਂ ਦੀ ਸੁਰੱਖਿਆ ਕਰੀਏ। ਜੋ ਗੱਦਾਰ ਲੋਕ ਉਹਨਾਂ ਦੇ ਪਰਿਵਾਰਾਂ ਨੂੰ ਉਹਨਾਂ ਦੇ ਜਾਣ ਤੋਂ ਬਾਅਦ ਤੰਗ ਪਰੇਸ਼ਾਨ ਕਰਦੇ ਹਨ, ਉਹ ਵੀ ਦੇਸ਼ ਅਤੇ ਸਮਾਜ ਦੇ ਦੁਸ਼ਮਣ ਹੀ ਹੁੰਦੇ ਹਨ। ਇੱਦਾਂ ਕਰਨਾ ਬਿਲਕੁਲ ਵੀ ਚੰਗਾ ਨਹੀਂ ਹੈ।